ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। Gidderbaha ਦੀ ਜ਼ਿਮਨੀ ਚੋਣ ਕਾਫੀ ਇੰਟਰਸਟਿੰਗ ਬਣੀ ਹੋਈ ਹੈ, ਹੌਟ ਸੀਟ ਇਹ ਹੈ। ਵੈਸੇ ਪੰਜਾਬ ਦੀਆਂ 4 ਸੀਟਾਂ ਤੇ ਜ਼ਿਮਨੀ ਚੋਣ ਹੈ, ਪਰ ਸਭ ਤੋਂ ਵੱਧ ਗੱਲ ਜੋ ਹੈ gidderbaha ਦੀ ਹੋ ਰਹੀ ਹੈ। ਨਾਲੇ bjp ਦੇ ਜਿਹੜੇ ਕੈਂਡੀਡੇਟ ਨੇ Manpreet Badal, ਉਹਨਾਂ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਘਰ ਦੇ ਵਿੱਚ ਬੈਠੇ ਨੇ, ਨੌਜਵਾਨਾਂ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਭਰੋਸੇ ਦੇ ਵਿੱਚ ਲੈ ਰਹੇ ਨੇ। ਵਿਰੋਧੀ ਕਹਿ ਰਹੇ ਨੇ ਕਿ ਨੌਕਰੀ ਦਾ ਭਰੋਸਾ ਦੇ ਰਹੇ ਨੇ, ਕਹਿ ਰਹੇ ਮੈਂ ਨੌਕਰੀ ਲਗਵਾ ਦਾਂਗਾ, BSF 'ਚ, ITBP 'ਚ, PRTC 'ਚ ਕੰਡਕਟਰ ਦੀ ਨੌਕਰੀ ਜੋ ਹੈ Manpreet Badal ਆਫਰ ਕਰ ਰਹੇ ਨੇ, ਇਹ ਵਿਰੋਧੀ ਕਹਿ ਰਹੇ ਨੇ। ਪਰ ਉਹ ਪੂਰੀ ਵੀਡੀਓ ਸੁਣੋ, ਉਸ ਤੋਂ ਬਾਅਦ ਤੁਹਾਡਾ ਉਸ ਤੇ ਕੀ ਕੁਝ ਕਹਿਣਾ ਤੁਸੀਂ ਵੀ ਉਹ ਦੱਸ ਸਕਦੇ ਹੋ। ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਜੀ ਵੀ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਪਹਿਲਾਂ ਪੂਰੀ ਵੀਡੀਓ ਸੁਣੋ, ਆਖਿਰ ਕਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਕਿਸ ਤੇ ਰੌਲਾ ਚੱਲ ਰਿਹਾ ਹੈ।
ਰੋਡਵੇਜ਼ ਤੇ ਲਵਾ ਦੇਣਾ ਕੰਡਕਟਰ, ਸਰਕਾਰੀ PRTC ਚ ਲਵਾ ਦੇਣਾ। ਹਾਂ, ਅਸਲ ਜਿਹੜਾ ਉੱਥੇ MD ਹੈ ਨਾ, ਜਦੋਂ ਮੈਂ ਮੰਤਰੀ ਹੁੰਦਾ ਸੀ ਮੇਰੇ ਮਾਤਹਿਤ ਕੰਮ ਕਰਦਾ।
ਬਾਈ ਇੱਧਰ ਆ ਜਾਓ, ਅੱਗੇ ਆ ਜਾਓ।
ਹਾਂ,
ਕੋਈ ਗੱਲ ਨਹੀਂ, ਮੈਂ ਇੱਥੇ ਬੈਠ।
ਅਸਲ ਜੀ 23 ਸਾਲ। ਆਓ ਜੀ, ਆਓ ਜੀ ਸ਼ਰਮਾ ਜੀ।
ਕੋਈ ਗੱਲ ਨਹੀਂ, ਮੈਂ ਇੱਥੇ ਬੈਠਾ।
ਨਹੀਂ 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 ਨਹੀਂ
ਸਤਿ ਸ਼੍ਰੀ ਅਕਾਲ ਜੀ। ਬੈਠੋ ਤੁਸੀਂ, ਬੈਠੋ ਜੀ।
ਇੱਧਰ ਆ ਜਾਓ।
ਆ ਜਾਓ, ਕੋਈ
ਇਕੱਠੇ ਬਾਈ।
ਭੀੜੇ ਬਾਈ ਸਾਰੇ ਬਹਿ ਜਾਓ ਇੱਧਰ ਬਾਈ, ਇੱਧਰ। ਪਰ ਜੇ ਕੋਈ ਹੋਰ ਵੀ ਬੱਚਾ ਹੈਗਾ ਆਪਣਾ, ਆ ਤੁਸੀਂ ਸਾਰੇ ਸੁਣੀ ਜਾਂਦੇ ਹੋ ਘਰਾਂ 'ਚ, ਜਿਹਦੀ 18 ਤੋਂ 23 ਦੇ ਵਿੱਚ ਵਿੱਚ ਉਮਰ ਹੈ, ਉਹਨਾਂ ਨੂੰ ਮੈਂ BSF, CRP, ITB ਜਿਹੜੇ ਸੈਂਟਰ ਦੀਆਂ ਪੁਲਿਸਾਂ, ਫੌਜ ਅਸਲ 'ਚ ਇੰਨੀ ਰਹੀ ਨਹੀਂ, ਕਿਉਂਕਿ ਫੌਜ ਦੀ ਹੁਣ ਇਕੱਲੀ 4 ਸਾਲ ਦੀ ਨੌਕਰੀ ਰਹੀ, 4 ਸਾਲ ਤੋਂ ਵੱਧ ਰੱਖਦੇ ਨਹੀਂ, ਤੇ ਇਹਦੇ 'ਚ ਕਰਾ ਸਕਦੇ, ਕੰਡਕਟਰ ਰਖਾ ਸਕਦਾ ਕੋਈ।
ਹਾਂਜੀ। ਹਾਂ ਸਰ।
ਜੇ ਕਿਸੇ ਬੱਚੇ ਦਾ ਰੇਲਵੇ 'ਚ ਭਰਿਆ ਤਾਂ ਉਹ ਵੀ ਮੈਂ ਇਹ ਦੇ ਦਿਓ ਰੇਲਵੇ ਵਾਲਾ।
ਰੇਲਵੇ ਭਰਿਆ ਬੱਚੇ ਦਾ ਜੀ, ਪੇਪਰ ਹੈਗਾ।
ਜਿੱਦਣ ਇਹਦਾ ਰੋਲ ਨੰਬਰ ਆ ਗਿਆ ਕਿ ਨਹੀਂ ਬੇਟਾ?
25 ਆਉਣ ਵਾਲਾ ਜੀ।
ਜਿੱਦਣ ਅੱਜ ਰੇਲਵੇ ਵਾਲਾ ਮਿਨਿਸਟਰ ਆਪਣੇ ਗਿੱਦੜਬਾਹੇ ਫਿਰਦਾ ਤੇ ਅਗਲੇ 8 ਦਿਨ ਉਹਨੇ ਇੱਥੇ ਹੀ ਰਹਿਣਾ।
ਠੀਕ ਹੈ। 25 ਤਰੀਕ ਤੋਂ ਸਟਾਰਟਿੰਗ ਹੈ ਵੈਸੇ।
ਜਦੋਂ ਵੀ ਤੇਰਾ ਰੋਲ ਨੰਬਰ ਆਇਆ ਯਾਰ, ਮੈਨੂੰ ਫੜਾ ਦੇ। ਹਾਂ, ਜੇ ਅੱਧੀ ਰਾਤ ਨੂੰ ਵੀ ਆ ਗਿਆ ਤਾਂ ਅੱਧੀ ਰਾਤ ਨੂੰ ਚੱਲ ਕੇ ਆ ਜੀ।
ਠੀਕ ਹੈ।
ਹਾਂ,
ਇੱਕ ਆਹ ਕਾਕਾ ਜੀ ਬੀਬੀ।
ਇਹਦੀ ਉਮਰ ਕਿੰਨੀ ਹੈ?
ਮੇਰੇ 23 ਸਾਲ ਹੈ।
23 ਸਾਲ ਪੂਰੀ ਹੋ ਗਈ?
ਹਾਂਜੀ।
ਕੰਡਕਟਰ ਦੇ ਪਾਤੇ। ਹਾਂ, ਕਿਤੇ ਨਾ ਪੜ੍ਹਿਆ ਕਿੰਨਾ?
ਗ੍ਰੈਜੂਏਸ਼ਨ ਕਰੀ ਹੈ, ਲਾਸਟ ਸਾਲ ਆ BA ਦਾ।
ਫਿਰ BA ਕਰ ਲੈ, BA ਕਰ ਲਾ ਤੂੰ। ਇਹ ਨੌਕਰੀਆਂ ਨਾ ਦੋ ਵੰਨੀਆਂ ਦੀਆਂ ਹੁੰਦੀਆਂ। ਇੱਕ ਨੌਕਰੀ ਹੁੰਦੀ ਹੈ ਜਿਹਨੂੰ ਜਿਵੇਂ ਜਿਹੜੀ BA ਕੀਤੀ ਹੁੰਦੀ ਹੈ, BA ਵਾਲੀ ਨੌਕਰੀ ਕੁਰਸੀ ਤੇ ਬਹਿ ਕੇ ਨੌਕਰੀ ਹੁੰਦੀ ਹੈ। ਇੱਕ 12 ਜਮਾਤਾਂ ਵਾਲੀ ਜਿਹੜੀ ਨੌਕਰੀ ਹੈ ਦਿਹਾੜੀ ਹੁੰਦੀ ਹੈ।
ਤਾਂ ਬਿਲਕੁਲ Manpreet Badal ਦੀ ਤੁਸੀਂ ਪੂਰੀ ਵੀਡੀਓ ਦੇਖੀ, ਇਸ ਤੇ ਰੌਲਾ ਚੱਲ ਰਿਹਾ ਹੈ। ਚੰਦਰ ਪ੍ਰਕਾਸ਼ ਜੀ ਸਾਡੇ ਨਾਲ ਜੁੜੇ ਨੇ। ਚੰਦਰ ਪ੍ਰਕਾਸ਼, ਇਸ ਵੀਡੀਓ ਨੂੰ ਜਿਹੜਾ ਰੌਲਾ ਇਸ ਤੇ ਚੱਲ ਰਿਹਾ, ਪੋਲਿਟਿਕਸ ਪੂਰੀ ਗਰਮਾਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? Manpreet Badal ਦੀ ਹਾਲਾਂਕਿ ਕਹਿ ਰਹੇ ਸਫਾਈ ਵੀ ਸਾਹਮਣੇ ਆ ਚੁੱਕੀ, ਉਹ ਕਹਿ ਰਹੇ ਟ੍ਰੇਨਿੰਗ ਦੀ ਗੱਲ ਕਰ ਰਹੇ ਨੇ, ਪਰ ਇੱਥੇ ਜੋ ਸੁਣਾਈ ਦੇ ਰਿਹਾ ਉਸ ਨੂੰ ਤੁਸੀਂ ਕਿਵੇਂ ਡਿਫਾਈਨ ਕਰੋਗੇ?
ਦੇਖੋ ਜੀ, ਕਿਉਂਕਿ ਤੁਹਾਡੇ channel ਨੇ ਵੀਡੀਓ ਚਲਾਈ ਹੈ ਤੇ ਬੜਾ ਜ਼ਿੰਮੇਵਾਰ channel ਹੈ। ਪਹਿਲਾਂ ਤਾਂ ਤੁਹਾਡੇ channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ channel ਬੜਾ ਜ਼ਿੰਮੇਵਾਰ ਆ ਤੇ ਤੁਸੀਂ ਕਿਉਂਕਿ ਫਿਰ ਜੇ channel ਨੇ ਚਲਾਈ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਤੁਸੀਂ ਪੁਸ਼ਟੀ ਵੀ ਕਰਦੇ ਹੋ। ਟ੍ਰੇਨਿੰਗ ਸ਼ਬਦ ਤਾਂ ਮੈਂ ਮਨਪ੍ਰੀਤ ਦੇ ਮੂੰਹੋਂ ਸੁਣਿਆ ਨਹੀਂ ਜੀ ਸਾਰੀ ਵੀਡੀਓ 'ਚ। ਉਹਨਾਂ ਨੇ ਕਿਹਾ ਵੀ ਅੱਧੀ ਰਾਤ ਨੂੰ ਵੀ ਰੋਲ ਨੰਬਰ ਦੇ ਦੀ, ਤੂੰ ਆਹ ਦਵਾ ਸਕਦਾ, ਫੌਜ 'ਚ 4 ਸਾਲਾਂ ਦੀ ਨੌਕਰੀ ਹੋ ਗਈ, ਮੈਂ ਸੈਂਟਰ ਦੀ ਪੁਲਿਸ ਦੀਆਂ ਨੌਕਰੀਆਂ ਦਵਾ ਸਕਦਾ, ਕੰਡਕਟਰ ਭਰਤੀ ਕਰਾ ਸਕਦਾ, ਮੇਰੇ ਮਾਤਹਿਤ ਰਿਹਾ ਉਹ, ਠੀਕ ਹੈ। ਇੱਥੋਂ ਇੱਕ ਗੱਲ ਇਹ ਵੀ ਜ਼ਾਹਰ ਹੁੰਦੀ ਹੈ ਜੀ, ਇਹ ਤਾਂ ਵਾਇਲੇਸ਼ਨ ਹੈਗੀ ਹੈਗੀ। ਉਹਨਾਂ ਨੂੰ ਧਿਆਨ ਹੈ ਇਲੈਕਸ਼ਨ ਕਮਿਸ਼ਨ ਦਾ ਵੀ ਇਲੈਕਸ਼ਨ
ਰੋਡਵੇਜ਼ ਤੇ
ਹੂੰ
ਕਮਿਸ਼ਨ ਧਿਆਨ ਚ ਪਾਸ ਹੁੰਦਾ ਕਿ ਫੇਲ ਹੁੰਦਾ, ਇਹਦਾ ਨੋਟਿਸ ਲੈਂਦਾ, ਨੋਟਿਸ ਲੈ ਕੇ ਬਣਦੀ ਕਾਰਵਾਈ ਕਰਦਾ ਕਿ ਨਹੀਂ ਕਰਦਾ।
ਹੂੰ
ਮਨਪ੍ਰੀਤ ਨੂੰ ਸਫਾਈ ਦਾ ਮੌਕਾ ਵੀ ਮਿਲਣਾ ਚਾਹੀਦਾ ਕਾਰਵਾਈ ਤੋਂ ਪਹਿਲਾਂ, ਕੀ ਇਲੈਕਸ਼ਨ ਕਮਿਸ਼ਨ ਕਰਦਾ। ਦੂਜੀ ਗੱਲ, ਠੀਕ ਹੈ ਜੀ, ਉਹਨਾਂ ਨੇ ਇੱਕ ਗੱਲ ਸੈਂਟਰ ਦੇ ਵਿਰੋਧੀ ਕਰਤੀ, ਮੋਦੀ ਸਾਹਿਬ ਤੇ ਅਮਿਤ ਸ਼ਾਹ ਦੀ ਸਰਕਾਰ ਦੇ ਵਿਰੋਧੀ ਕਰਤੀ ਵੀ ਫੌਜ ਦੀ ਤਾਂ ਨੌਕਰੀ ਰਹੀ ਨਹੀਂ ਯਾਰ, ਉਹ ਤਾਂ 4 ਸਾਲਾਂ ਦੀ ਹੋ ਗਈ।
ਹੂੰ ਹੂੰ ਹੂੰ
it means ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਡਿਸਅਪਰੂਵ ਕਰਦੇ ਨੇ।
ਹੂੰ
ਜਿਹੜੀ ਉਹਨਾਂ ਨੇ ਕਿਹਾ ਵੀ ਅੱਧੀ ਰਾਤ ਨੂੰ ਆ ਜੀ, ਰੇਲਵੇ ਦਾ ਮਿਨਿਸਟਰ ਇੱਥੇ ਫਿਰਦਾ, ਅਗਲੇ ਦਿਨ 8 ਦਿਨ ਇੱਥੇ ਰਹਿਣਾ, ਕੀ ਨੌਕਰੀ ਮੇਲਾ ਮਨਪ੍ਰੀਤ ਲਾ ਰਹੇ ਨੇ ਕਿ ਇਲੈਕਸ਼ਨ ਲੜ ਰਹੇ ਨੇ, ਮਨਪ੍ਰੀਤ ਨੂੰ ਦੱਸਣਾ ਪਏਗਾ। ਇਲੈਕਸ਼ਨ ਕਮਿਸ਼ਨ ਵੀ ਇਸ ਗੱਲ ਦੀ ਜਵਾਬਦੇਹੀ ਦੇਣੀ ਪਏਗੀ।
ਹੂੰ ਹੂੰ
ਨਹੀਂ ਜਿਵੇਂ ਇਲੈਕਸ਼ਨ ਕਮਿਸ਼ਨ ਬਾਰੇ ਕਿਹਾ ਜਾਂਦਾ ਕਿ ਇੱਕ ਪਾਸੜ ਚੱਲਦਾ ਜੀ, ਸੱਤਾ ਧਿਰ ਪਾਰਟੀ ਦੀ ਮਦਦ ਕਰਦਾ, ਫਿਰ ਉਹ ਦੋਸ਼ ਸਾਬਤ ਹੋਣ ਦੇ, ਦੋਸ਼ਾਂ ਦੀ ਪੁਸ਼ਟੀ ਹੋਣ ਦੇ ਦਿਸ਼ਾ ਵਿੱਚ ਇੱਕ ਕਦਮ ਹੋਰ ਅੱਗੇ ਹੋ ਜਾਊਗਾ ਕੰਮ। ਇਸ ਕਰਕੇ
ਚੰਦਰ ਪ੍ਰਕਾਸ਼ ਜੀ, ਜਦੋਂ ਇੰਜ ਦੀ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਤੁਸੀਂ ਦੱਸੋ ਕਿ ਉਮੀਦਵਾਰੀ ਵੀ ਰੱਦ ਹੋ ਸਕਦੀ ਹੈ? ਇਹੋ ਜਿਹੇ ਜੋ ਵੱਡੇ ਐਲੀਗੇਸ਼ਨ ਲੱਗਣ ਕਿ ਕੋਈ ਲੀਡਰ ਜੋ ਹੈ, ਕੋਈ ਉਮੀਦਵਾਰ ਜੋ ਹੈ, ਇਸ ਤਰ੍ਹਾਂ ਨੌਕਰੀਆਂ ਦਾ ਭਰੋਸਾ ਦੇ ਰਿਹਾ, ਇਸ ਤਰ੍ਹਾਂ ਦਾ ਲਾਲਚ ਦੇ ਰਿਹਾ ਹੈ, ਕਿੰਨਾ ਕੁ ਖਤਰਾ ਉਮੀਦਵਾਰੀ ਤੇ ਹੁੰਦਾ ਹੈ?
ਦੇਖੋ ਜੀ, ਪੂਰਾ ਖਤਰਾ। Election commission model code of conduct, ਜਿਹਨੂੰ ਆਚਾਰ ਸੰਹਿਤਾ ਕਹਿੰਦੇ ਨੇ, ਜਾਂ ਆਪਣਾ ਵੀ ਇਲੈਕਸ਼ਨ ਕਿਵੇਂ ਲੜਿਆ ਜਾਵੇ, ਉਮੀਦਵਾਰ ਦੀ ਕੀ ਜ਼ਿੰਮੇਵਾਰੀ ਆ, ਠੀਕ ਹੈ, ਉਮੀਦਵਾਰ ਨੇ ਕੀ ਕੀ ਬੋਲਣਾ, ਕੀ ਨੈਗੇਟਿਵ ਸ਼ਬਦ ਨਹੀਂ ਬੋਲਣਾ, ਕਿਸ ਮੰਦ ਭਾਗੀ ਭਾਸ਼ਾ ਨਹੀਂ ਯੂਜ਼ ਕਰਨੀ।
ਹੂੰ
ਜੇ ਇਸ ਇਲੈਕਸ਼ਨ ਕਮਿਸ਼ਨ ਤਾਂ ਨਾਲ ਦੀ ਨਾਲ ਇਹਨਾਂ ਦੇ ਅਬਜ਼ਰਵਰ ਤੁਰੇ ਫਿਰਦੇ ਨੇ, ਨਾਲ ਹੀ ਤੁਰੇ ਫਿਰਦੇ ਨੇ।
ਹੂੰ ਹੂੰ
ਇਹ ਇਲੈਕਸ਼ਨ ਕਮਿਸ਼ਨ ਨੇ ਇਹਦੀ ਸਜ਼ਾ ਤੈਅ ਕਰਨੀ ਹੈ ਵੀ ਕੀ ਆ, ਉਮੀਦਵਾਰੀ ਰੱਦ ਕਰਨੀ ਹੈ ਨਹੀਂ ਕਰਨੀ, ਉਹਨੂੰ ਕੰਪੇਨ ਤੋਂ ਬੈਨ ਕਰਨਾ ਨਹੀਂ ਕਰਨਾ, ਇਹ ਤਾਂ ਇਲੈਕਸ਼ਨ ਕਮਿਸ਼ਨ ਨੇ ਤੈਅ ਕਰਨਾ। ਪਰ ਸਭ ਤੋਂ ਵੱਡਾ ਸਵਾਲ ਆ, ਕੀ ਇਲੈਕਸ਼ਨ ਕਮਿਸ਼ਨ ਮਨਪ੍ਰੀਤ ਨੂੰ ਪੁੱਛ ਪਾਊਗਾ?
ਹੂੰ
ਸਭ ਤੋਂ ਵੱਡਾ ਸਵਾਲ ਇਹ ਵੀ ਆ।
ਜਿਹੋ ਜਿਹਾ ਤਜਰਬਾ ਲੋਕਾਂ ਦਾ ਪਿੱਛੇ ਜੇ ਰਿਹਾ ਵੀ ਇਲੈਕਸ਼ਨ ਕਮਿਸ਼ਨ ਮੇਰੇ ਹਿਸਾਬ ਨਾਲ ਤੁਥਲੈਸ ਆ ਐਸ ਸੱਤਾ ਦੇ ਸਾਹਮਣੇ। ਇਲੈਕਸ਼ਨ ਕਮਿਸ਼ਨ ਨੂੰ ਪੁੱਛਣਾ ਚਾਹੀਦਾ ਵੀ ਕਿਵੇਂ ਤੂੰ ਜਾ ਕੇ ਲੋਕਾਂ ਦੇ ਘਰਾਂ 'ਚ ਨੌਕਰੀਆਂ ਵੰਡੀ ਜਾਂਦਾ, ਨਾ ਤੂੰ ਮੰਤਰੀ ਨਾ ਤੂੰ ਸੰਤਰੀ, you are just candidate. ਤੇ ਵੂ ਕਰਿਆ ਇਹ ਗਲਤ ਤਰੀਕੇ ਨਾਲ ਲੋਕਾਂ ਨੂੰ ਵੂ ਕਰਿਆ, ਕਿ ਲੁਭਾ ਰਿਹਾ ਜਾਂ ਲੁਭਾਵਣੇ ਵਾਅਦੇ ਕਰ ਰਿਹਾ, ਤੇ ਇਹ ਮੇਰਾ ਖਿਆਲ ਕੋਰਟ ਦੀ ਵਾਇਲੇਸ਼ਨ ਹੈਗੀ ਆ ਤੇ ਇਲੈਕਸ਼ਨ ਕਮਿਸ਼ਨ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ।
Manpreet Badal ਦੀ ਇਸ ਵੀਡੀਓ ਨੂੰ ਹੁਣ ਅਸੀਂ ਜ਼ਰਾ ਪਾਸੇ ਰੱਖੀਏ, ਜੇ ਉਮੀਦਵਾਰ ਨੇ ਤੇ ਉਮੀਦਵਾਰ ਕਿੰਨੇ ਕੁ ਸਟਰੋਂਗ ਨੇ Manpreet Badal ਫਿਲਹਾਲ gidderbaha 'ਚ ਅੱਜ ਦੀ ਤਰੀਕ 'ਚ ਕਿੰਨਾ ਵੱਡਾ ਮੁਕਾਬਲਾ ਦੇ ਰਹੇ ਨੇ ਬਾਕੀ ਕੈਂਡੀਡੇਟਸ?
ਦੇਖੋ ਜੀ, ਮੈਂ ਨੌਕਰੀਆਂ ਤੇ ਚੱਲ ਪੈਣਾ।
ਹੂੰ
ਪਿੱਛੇ ਜੇ ਮਨਪ੍ਰੀਤ ਜੀ ਦੇ ਸਾਲਾ ਸਾਹਿਬ ਨੇ ਸ਼੍ਰੀ ਜੈਜੀਤ ਜੌਹਲ, ਉਹਨਾਂ ਨੇ ਇੱਕ ਵੀਡੀਓ ਪਾਈ ਸੀ।
ਹੂੰ
ਉਹਨਾਂ ਨੇ ਇੱਥੇ ਇੱਕ ਡਿਪਟੀ ਮੇਅਰ ਨੇ ਆਪਣੇ ਸ਼੍ਰੀ ਅਸ਼ੋਕ ਕੁਮਾਰ, ਉਹਨਾਂ ਦਾ ਮੁੰਡਾ ਹੀ ਉਹ ਲੱਗਿਆ ਜੀ ਇਹਨਾਂ ਦੀ ਸਰਕਾਰ 'ਚ, ਕਾਂਗਰਸ ਸਰਕਾਰ 'ਚ।
ਹੂੰ
ਡਿਪਟੀ ਮੇ ਉਹ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚੋਂ ਸ਼ਰੇਆਮ ਕਲੇਮ ਕਰਦੇ ਨੇ ਵੀ ਯਾਰ ਅਸ਼ੋਕ ਤੇਰਾ ਮੁੰਡਾ ਅਸੀਂ ਲਵਾਇਆ, ਚਾਹੇ ਉਹ 6ਵੇਂ ਨੰਬਰ ਤੇ ਸੀ, ਹੁਣ ਤੂੰ ਸਾਡੇ ਉਲਟ ਹੋ ਗਿਆ।
ਹੂੰ
ਫਿਰ ਇਹ ਵੀ ਕਲੇਮ ਕਰਦੇ ਨੇ ਵੀ ਤੇਰੇ ਮੁੰਡੇ ਨੂੰ ਵਿਜੀਲੈਂਸ 'ਚ ਫੜਦੇ ਸੀ, ਜਿਪਸੀ 'ਚ ਮਨਪ੍ਰੀਤ ਜੀ ਨੇ ਫੋਨ ਕਰਕੇ ਜਿਪਸੀ 'ਚ ਉਤਾਰਿਆ। ਬਠਿੰਡੇ ਉਹ 5 ਸਾਲ ਰਹੇ ਤੇ 5 ਸਾਲ ਉਹ ਫਾਈਨਾਂਸ ਮਿਨਿਸਟਰ ਰਹੇ, 1917 ਤੋਂ ਲੈ 2017 ਤੋਂ ਲੈ ਕੇ 2022 ਤੱਕ। ਮਨਪ੍ਰੀਤ ਜੀ ਇਹੀ ਦੱਸਦੇ ਨੇ ਵੀ ਬਠਿੰਡੇ ਕਿੰਨੀਆਂ ਕੁ ਨੌਕਰੀਆਂ ਦਵਾਤੀਆਂ ਜਦੋਂ ਖੁਦ ਨੌਕਰੀ ਦੇਣ ਜੋਗੇ ਸੀ ਬਠਿੰਡੇ ਵਾਲਿਆਂ ਨੂੰ।
ਇਹੀ ਸਵਾਲ ਵਿਰੋਧੀ ਪੁੱਛ ਰਹੇ ਨੇ ਕਿ ਹੁਣ ਤੁਹਾਨੂੰ ਨੌਕਰੀਆਂ ਦਾ ਚੇਤਾ ਹੈ, ਤੁਸੀਂ ਆਪ ਦੱਸੋ ਕਿੰਨੀਆਂ ਨੌਕਰੀਆਂ ਦਵਾਈਆਂ?
ਠੀਕ ਹੈ ਜੀ। ਇੱਕ ਬੇਨਤੀ, ਹਾਂ, ਇੱਕ ਬੇਨਤੀ ਮਨਪ੍ਰੀਤ ਜੀ ਨੂੰ ਮੈਂ ਹੋਰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਮੇਰੇ ਬੜੇ ਚੰਗੇ ਜਾਣਕਾਰ ਨੇ, ਮੇਰਾ ਬੜਾ ਗੂੜ੍ਹਾ ਰਿਸ਼ਤਾ, ਸ਼ਾਇਦ ਮੇਰੀ ਇਸ ਗੱਲ ਤੋਂ ਔਖੇ ਵੀ ਹੋਣ, ਮੰਦਾ ਵੀ ਬੋਲਣ, ਚਲੋ ਕੋਈ ਬੰਦਾ ਕਈ ਵਾਰੀ ਕਰ ਜਾਂਦਾ, ਪਰ ਮੈਂ ਉਹ ਸ਼ੁਭ ਚਿੰਤਕ ਵੀ ਰਿਹਾ ਤੇ ਮੈਂ ਕਿਸੇ ਨਾ ਕਿਸੇ ਸਟੇਜ ਤੇ ਉਹਨਾਂ ਦਾ ਸਪੋਰਟਰ ਵੀ ਰਿਹਾ। ਮਨਪ੍ਰੀਤ ਜੀ ਨੂੰ ਇੱਕ ਸਵਾਲ ਪੁੱਛੋ, ਇਹ ਨਾ ਤਾਂ ਨੌਕਰੀ ਦੀ ਗੱਲ ਆ, ਤੁਸੀਂ ਤਾਂ ਕਹਿੰਦੇ ਥਰਮਲ ਦੀਆਂ ਚਿਮਨੀਆਂ 'ਚ ਧੂੰਆਂ ਕੱਢ ਦਾਂਗੇ, ਤੁਸੀਂ ਤਾਂ ਬਾਬੇ ਨਾਨਕ ਦੇ ਨਾਮ ਵਾਲਾ ਥਰਮਲ ਪਲਾਂਟ ਐਂ ਬੰਦ ਕਰਤਾ ਜਿਵੇਂ ਤੁਹਾਨੂੰ ਕਿਸੇ ਧਰਮ ਗੁਰੂ ਤੋਂ ਨਫ਼ਰਤ ਹੁੰਦੀ ਆ।
ਹੂੰ ਹੂੰ
2019 ਦੇ ਵਿੱਚ 550 ਸਾਲਾ ਮਨਾਇਆ ਗਿਆ ਬਾਬਾ ਜੀ ਦੇ ਅਵਤਾਰ ਦਾ, ਠੀਕ ਹੈ, 1469 ਚ ਉਹ ਪ੍ਰਗਟ ਹੋਏ, ਇੱਥੇ ਆਏ ਬਾਬਾ ਜੀ, ਇਸ ਧਰਤੀ ਤੇ ਆਏ, ਜੱਗ ਰੋਸ਼ਨ ਕੀਤਾ।
ਹੂੰ ਹੂੰ ਹੂੰ
2019 ਚ ਇਹਨਾਂ ਨੇ ਥਰਮਲ ਪਲਾਂਟ ਹੀ ਬੰਦ ਕਰਤਾ, ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਜਿਹੜਾ ਪੰਜਾਬ ਦਾ ਪਹਿਲਾ ਸੀ, ਜਿੱਥੇ ਕਿ ਵਾਅਦਾ ਕਰਕੇ ਇਸ ਚਿਮਨੀਆਂ 'ਚ ਧੂੰਆਂ ਕੱਢੇ, ਉਹ ਚਿਮਨੀਆਂ 'ਚ ਧੂੰਆਂ ਨਹੀਂ ਨਿਕਲਿਆ।
ਹੂੰ
ਸਾਈਕਲ ਦਾ ਕਾਰਖਾਨਾ ਨਹੀਂ ਆਇਆ, ਕਾਰ ਦਾ ਕਾਰਖਾਨਾ ਨਹੀਂ, ਹੋਰ ਕੋਈ ਕਾਰਖਾਨੇ ਨਹੀਂ, ਕਈ ਪ੍ਰੋਜੈਕਟ ਜ਼ਰੂਰ ਭੱਜ ਗਏ ਪੰਜਾਬ ਚੋਂ।
ਹੂੰ
ਤੇ ਇਸ ਕਰਕੇ ਮਨਪ੍ਰੀਤ ਜੀ ਨੂੰ ਤੁਸੀਂ ਇਹ ਸਵਾਲ ਕਰੋ ਵੀ ਤੁਸੀਂ ਕਿਸ ਗੱਲ ਤੇ ਖਰੇ ਉਤਰੇ?
ਹੂੰ
ਨੌਕਰੀਆਂ ਤੁਸੀਂ ਐਂ ਵੰਡੀ ਜਾਂਦੇ ਹੋ, ਫਿਰ ਤਾਂ 2002 ਕਰੋੜ ਨੌਕਰੀ ਦਾ ਵਾਅਦਾ ਹੀ ਪੂਰਾ ਹੋ ਜੂ ਜੇ ਐਂ ਹਰੇਕ ਘਰ ਘਰ ਆਏ ਜਾ ਕੇ ਨੌਕਰੀਆਂ ਵੰਡਣ ਲੱਗੇ ਮਨਪ੍ਰੀਤ ਜੀ, ਫਿਰ ਤਾਂ bjp ਆਪਦਾ 2 ਕਰੋੜ ਦਾ ਜਿਹੜਾ ਰੁਜ਼ਗਾਰ ਦੇਣਾ ਪਰ ਈਅਰ, ਉਹੀ ਵਾਅਦਾ ਪੂਰਾ ਕਰ ਦੂ। ਤੇ ਇਸ ਕਰਕੇ ਇਹ ਚੀਜ਼ਾਂ ਨਾ ਤਾਂ ਗਿੱਦੜਬਾਹੇ ਦੇ ਲੋਕ ਇਸ ਗੱਲਾਂ 'ਚ ਆਉਣ, ਨਾ ਲੋਕਾਂ ਨੂੰ ਆਉਣਾ ਚਾਹੀਦਾ।
ਹੂੰ
ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਡਰ ਤੋਂ, ਆਪਦੀ ਆਤਮਾ ਦੀ ਆਵਾਜ਼ ਸੁਣ ਕੇ ਗੁਰੂ ਮਹਾਰਾਜ ਦੇ ਸਾਹਮਣੇ ਨਤਮਸਤਕ ਹੋ ਕੇ ਵੋਟ ਪਾਉਣੀ ਚਾਹੀਦੀ ਆ। ਜੋ ਉਸ ਗੱਲ ਉਹਨਾਂ ਨੂੰ ਜੱਚਦੀ ਆ ਉਵੇਂ ਕਰਨਾ ਚਾਹੀਦਾ। ਇਹ ਕੋਈ ਅੱਛੀ ਗੱਲ ਨਹੀਂ ਮਨਪ੍ਰੀਤ ਲਈ ਵੀ, ਕਿਉਂਕਿ ਉਹਨਾਂ ਦੇ ਮਨ ਟੁੱਟਣਗੇ ਜਿਹੜੇ ਇਸ ਗੱਲ ਤੇ ਆ ਕੇ ਉਹਨੂੰ ਮਨਪ੍ਰੀਤ ਨੂੰ ਵੋਟ ਪਾਉਣਗੇ, ਕਿਉਂਕਿ ਉਹਨਾਂ ਨੂੰ ਪਹਿਲਾਂ ਮਨਪ੍ਰੀਤ 4 ਵਾਰੀ MLA ਰਹੇ ਨੇ ਗਿੱਦੜ ਵਿੱਚ, ਹੁੰਦੀ ਤਾਂ gidderbaha ਸਾਰਾ ਹੀ ਨੌਕਰੀ ਲੱਗ ਜਾਣਾ ਚਾਹੀਦਾ ਸੀ। ਲੰਬੀ ਕੇਡਰ ਦਾ ਸੀਗਾ ਇੱਕ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ, ਉੱਥੋਂ ਲੜਦੇ ਰਹੇ ਨੇ। ਲੰਬੀ ਦੇ ਬਹੁਤ ਬੰਦੇ ਭਰਤੀ ਕੀਤੇ ਨੇ ਅਫਸਰ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਇਹ ਵੀ ਬਹੁਤ ਵੱਡੀ ਗੱਲ ਆ ਵੀ ਕਈ ਚੀਜ਼ਾਂ ਵਾਇਲੇਸ਼ਨ ਵੀ ਬਹੁਤ ਹੋਈ ਆ, ਠੀਕ ਹੈ, ਆਪਣੇ ਭਰਤੀ ਦੇ ਵਿੱਚ। ਪਰ ਗਿੱਦੜਬਾਹੇ ਦੇ ਬੰਦੇ ਸਾਰੇ ਐਂ ਭਰਤੀ ਕਰਤੇ ਮਨਪ੍ਰੀਤ ਹੋਣਾ ਨੇ, ਚਾਰ ਵਾਰੀ ਤਾਂ ਉੱਥੋਂ ਹੀ MLA ਰਹਿ ਲਏ ਪਹਿਲਾਂ। ਮੈਂ ਤਾਂ ਨਹੀਂ ਨਜ਼ਰ ਆਉਂਦੀ ਗੱਲ। ਬਾਕੀ ਲੋਕਾਂ ਦੇ
ਪਰ ਜੋ ਉਹਨਾਂ ਦੀ ਚੋਣ ਸਟ੍ਰੈਟਜੀ ਲੱਗ ਰਹੀ ਹੈ, ਇਹਦਾ ਮਤਲਬ ਉਹਨਾਂ ਨੂੰ ਵੀ ਪਤਾ ਕਿ ਇੰਨਾ ਆਸਾਨ ਨਹੀਂ ਹੈ ਇਸ ਵਾਰੀ ਚੋਣ। ਅੰਮ੍ਰਿਤਾ ਵੜਿੰਗ ਸਾਹਮਣੇ ਨੇ, ਡਿੰਪੀ ਢਿੱਲੋਂ ਸਾਹਮਣੇ ਨੇ, ਇਹ ਦੋ ਉਹਨਾਂ ਦੇ ਮੁੱਖ ਜਿਹੜੇ ਵਿਰੋਧੀ ਨੇ।
ਬਿਲਕੁਲ ਦੇਖੋ ਜੀ, ਦੇਖੋ ਬਿੱਟੂ ਜੀ ਜਿਹੜੇ ਸ਼੍ਰੀ ਰਵਨੀਤ ਸਿੰਘ ਬਿੱਟੂ ਨੇ, ਮੰਤਰੀ ਨੇ ਭਾਰਤ ਸਰਕਾਰ ਦੇ, ਉਹ ਕਿਸਾਨਾਂ ਬਾਰੇ ਕੀ ਬੋਲਦੇ ਨੇ ਮੈਨੂੰ ਨਹੀਂ ਪਤਾ, ਪਰ ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ।
ਹੂੰ ਹੂੰ ਹੂੰ
ਬਹੁਤ ਗਲਤ ਸ਼ਬਦ ਪ੍ਰਯੋਗ ਕਰਦੇ ਨੇ, ਕਦੇ ਕੁਛ ਕਹਿ ਦਿੰਦੇ ਨੇ, ਕਦੇ ਕੁਛ ਕਹਿ ਦਿੰਦੇ।
ਹੂੰ
ਫਿਰ ਇਹਨਾਂ ਦੀ ਬਿੱਟੂ ਹੋਣਾ ਦੀ ਕੁਲੀਗ ਆ, ਪਾਰਟੀ ਕੁਲੀਗ ਹੈ, MP ਆ, ਉਹ ਤੁਹਾਨੂੰ ਪਤਾ ਹੀ ਹੈ ਗੁਆਂਢੀ ਸੂਬੇ ਚੋਂ, ਉਹ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਆ, ਪੰਜਾਬੀਆਂ ਬਾਰੇ ਗਲਤ ਬੋਲਦੀ ਆ।
ਹੂੰ
ਦੋ ਹੋ ਗਈਆਂ ਜੀ। ਫਿਰ ਤੁਸੀਂ ਆ ਜਾਓ ਇਹਨਾਂ ਦੇ ਜਦੋਂ ਕਿਸਾਨੀ ਧਰਨਾ ਚੱਲਦਾ ਸੀ, ਇਹਨਾਂ ਦੇ ਲੀਡਰਾਂ ਨੇ ਕੀ ਕੀ ਸ਼ਬਦ ਯੂਜ਼ ਕੀਤੇ, ਠੀਕ ਹੈ।
ਹੂੰ
ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਮਵਾਲੀ ਕਹਿਤਾ, ਕਿਸੇ ਨੇ ਖਾਲਿਸਤਾਨੀ ਕਹਿਤਾ, ਕਿਸੇ ਨੇ ਨੈਕਸਲਾਈਟ ਕਹਿਤਾ, ਕਿਸੇ ਨੇ ਪਾਕਿਸਤਾਨੀ ਕਹਿਤਾ।
ਹੂੰ ਹੂੰ
ਚਲੋ ਕਿਸਾਨਾਂ ਨੂੰ ਇਹਨਾਂ ਨੇ ਹਿੱਟ ਕੀਤਾ ਜ਼ੁਬਾਨੀ ਤੌਰ ਤੇ,
ਹੂੰ ਹੂੰ
ਕਿਸਾਨਾਂ ਦੇ ਉੱਤੇ ਹੋਰ ਤਰ੍ਹਾਂ ਦੇ ਵੀ ਤਸ਼ੱਦਦ ਹੋਏ। ਅੱਜ DAP ਤਾਂ ਲਿਆਵੇ ਮਨਪ੍ਰੀਤ, ਸਾਡੀ ਕਣਕ ਬੀਜਣ ਤੋਂ ਰਹਿ ਜੂਗੀ।
ਹੂੰ ਹੂੰ
ਝੋਨਾ ਦਾ ਚੁਕਾ ਦੇ ਮੰਡੀਆਂ ਚੋਂ ਮਨਪ੍ਰੀਤ, ਸੈਂਟਰ ਨਾਲ ਗੱਲ ਕਰਕੇ ਵੀ ਯਾਰ ਪੰਜਾਬ ਸਰਕਾਰ ਫੇਲ ਕਰ ਗਈ, ਸਿੱਧੀ FCI ਚੱਕ ਲਈ ਸਾਰਾ।
ਹੂੰ
ਜੇ ਮਨਪ੍ਰੀਤ ਕੋਲ
ਹੁਣੇ ਵੀ ਜੋ ਰਵਨੀਤ ਬਿੱਟੂ ਦਾ ਬਿਆਨ ਆਇਆ, ਤਾਲਿਬਾਨੀ ਕਹਿ ਰਹੇ ਨੇ, ਉਸ ਤੇ ਵੀ ਕਾਫੀ ਬਖੇੜਾ। ਮੈਨੂੰ ਲੱਗਦਾ ਹੈ ਕਿ ਇਲੈਕਸ਼ਨ ਦੇ ਟਾਈਮ ਤੇ bjp ਦੇ ਲੀਡਰਸ ਤੇ ਇਹੋ ਜਿਹੇ ਬਿਆਨ ਸਾਹਮਣੇ ਆਣਾ ਥੋੜਾ ਅਜੀਬ ਹੈ।
ਦੇਖੋ ਜੀ, ਬਿੱਟੂ ਤੋਂ ਕੋਈ ਚੰਗੀ ਉਮੀਦ ਤਾਂ ਨਹੀਂ ਰੱਖੀ ਜਾ ਸਕਦੀ, ਮੈਂ ਤਾਂ ਨਹੀਂ ਮੰਨਦਾ। ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਠੀਕ ਹੈ, ਸ਼੍ਰੀ ਅਮਿਤ ਸ਼ਾਹ ਜੀ ਯੂਨੀਅਨ ਹੋਮ ਮਿਨਿਸਟਰ, ਉਹਨਾਂ ਨੇ ਕਿਹਾ ਸੀ ਆਪਦੀ ਤਕਰੀਰ 'ਚ ਵੀ ਮੇਰੇ ਦੋਸਤ ਨੇ ਤੇ ਮੈਂ ਇਹਨੂੰ ਉੱਚੀ ਥਾਂ ਤੇ ਲੈ ਜਾਊਂਗਾ, ਲੈ ਵੀ ਗਏ। ਉਹਨਾਂ ਨੇ ਆਪਦਾ ਵਾਅਦਾ ਵੀ ਪੂਰਾ ਕੀਤਾ, ਪੰਜਾਬ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ। ਮੈਨੂੰ ਮੇਰੀ ਆਪਦੀ ਸਮਝ ਕਹਿੰਦੀ ਆ ਵੀ ਬਿੱਟੂ ਤੋਂ ਕੋਈ ਬੰਦਾ ਜੇ ਕੋਈ ਚੰਗੀ ਉਮੀਦ ਰੱਖੂਗਾ ਤਾਂ ਉਹਦੀ ਨਾ ਸਮਝੀ ਆ ਇਹ, ਮੈਂ ਤਾਂ ਰੱਖਦਾ।
ਪਰ ਇਹੋ ਜਿਹੇ ਬਿਆਨ bjp ਦੇ ਲਈ ਪੰਜਾਬ 'ਚੋਂ ਹੋਰ ਮੁਸ਼ਕਲ ਨਹੀਂ ਖੜੀ ਕਰ ਰਹੇ? ਇਸ ਨੂੰ bjp leadership ਕਿਉਂ ਨਹੀਂ ਰਿਅਲਾਈਜ਼ ਕਰ ਰਹੀ?
ਫਿਰ ਇਹ BJP
ਅਗਰ ਉਹ ਪੰਜਾਬ 'ਚ ਪੈਰ ਪਸਾਰਨਾ ਚਾਹੁੰਦੇ ਨੇ, ਜੋ ਕੋਸ਼ਿਸ਼ akali dal ਤੋਂ ਵੱਖ ਹੋ ਕੇ bjp ਦੀ ਰਹੀ ਹੈ, ਉਸੇ ਤਾਂ ਮੈਨੂੰ ਲੱਗਦਾ ਪਾਣੀ ਪਾਉਣ ਦਾ ਕੰਮ ਉਹਨਾਂ ਦੇ ਆਪਣੇ ਲੀਡਰ ਬਿੱਟੂ ਕਰ ਰਹੇ ਨੇ ਸਭ ਤੋਂ ਵੱਧ।
ਸ਼੍ਰੀ ਜੀਪੀ ਸ਼੍ਰੀ ਜੇਪੀ ਨੱਡਾ ਜਿਹੜੇ ਪ੍ਰਧਾਨ ਨੇ, ਰਾਸ਼ਟਰੀ bjp ਦੇ, ਸ਼੍ਰੀ ਜਾਖੜ ਸਾਹਿਬ, ਸੁਨੀਲ ਜਾਖੜ ਸਾਹਿਬ ਜਿਹੜੇ ਪੰਜਾਬ ਦੇ ਪ੍ਰਧਾਨ, ਤਰੁਣ ਚੁੱਘ ਜੀ ਜਿਹੜੇ ਹੁਣ ਕੰਪੇਨ 'ਚ ਫਿਰਦੇ ਨੇ, ਆਪਣੇ Manpreet Badal ਸਾਹਿਬ ਜਾਂ ਹੋਰ ਲੀਡਰ ਸਾਹਿਬਾਨ, ਇਹ ਕਲੀਅਰ ਕਰ ਦੇਣ ਵੀ ਭਾਈ ਅਸੀਂ ਬਿੱਟੂ ਨਾਲ ਸਹਿਮਤ ਆ ਕਿ ਬਿੱਟੂ ਐਵੇਂ ਕਮਲੀਆਂ ਗੱਲਾਂ ਕਰੀ ਜਾਂਦਾ।
ਹੂੰ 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 ਹੂੰ
ਇਹਨਾਂ ਨੂੰ ਦੱਸਣਾ ਚਾਹੀਦਾ।
ਹੂੰ
ਜਦੋਂ ਇਹ ਨਹੀਂ ਬੋਲਦੇ ਤਾਂ it means ਕਿਤੇ ਨਾ ਕਿਤੇ ਇਹਨਾਂ ਦੀ ਇੰਪਲਾਈਡ ਕੰਸੈਂਟ ਹੈਗੀ, whatever Bittu says or whatever Bittu makes a statement, ਉਹਦੀ ਇੰਪਲਾਈਡ ਕੰਸੈਂਟ ਤਾਂ ਹੈਗੀ ਇਹਨਾਂ ਦੀ।
ਹੂੰ।
ਐਸ ਕਰਕੇ ਬਿੱਟੂ ਜੀ ਦਾ ਕੁਝ ਨਹੀਂ ਜਾਣਾ। ਬਿੱਟੂ ਜੀ ਕੋਲ ਹੈਗਾ 5-700 ਗਨਮੈਨ।
ਪਰ ਬਿੱਟੂ ਦੇ ਬਿਆਨਾਂ ਨਾਲ ਪੰਜਾਬ 'ਚ ਤੁਹਾਨੂੰ ਲੱਗਦਾ ਕੋਈ ਵਰਗ ਖੁਸ਼ ਹੋ ਰਿਹਾ ਹੋਏਗਾ? ਕਿਸਾਨਾਂ ਨੂੰ ਤਾਲਿਬਾਨੀ ਕਹਿਣਾ, ਉਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ, ਕਿਸਾਨਾਂ ਬਾਰੇ ਬਹੁਤ ਸਾਰੇ ਬਿਆਨ।
ਕੁਛ ਨਹੀਂ ਜੀ, ਇਹ ਸੁਣੋ ਤਾਂ ਸਹੀ ਜੀ ਮੈਮ, ਮੇਰੀ ਗੱਲ ਸੁਣੋ, as a Bharatiya, as a Hindustani, as a Punjabi, ਮੈਂ ਇਸ ਗੱਲ ਤੋਂ ਚਿੰਤਤ ਹਾਂ, ਬਿੱਟੂ ਜੀ ਦਾ ਕੁਛ ਨਹੀਂ ਜਾਣਾ। ਬਿੱਟੂ ਜੀ ਨੂੰ ਐਨਐਸਜੀ, ਐਨਆਈਏ, ਪਤਾ ਨਹੀਂ ਕਿਹੜੀਆਂ ਕਿਹੜੀਆਂ ਫੋਰਸਾਂ ਮਿਲ ਜਾਣਗੀਆਂ, ਫੌਜੀ ਮਿਲ ਜਾਣਗੇ ਇਹਨਾਂ ਨੂੰ ਪ੍ਰੋਟੈਕਟ ਕਰਨ ਲਈ, ਇਹਨਾਂ ਦੇ ਬੱਚਿਆਂ ਨੂੰ ਪ੍ਰੋਟੈਕਟ ਕਰਨ ਲਈ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਨੂੰ।
ਹੂੰ ਹੂੰ
ਮਰੂ ਤਾਂ ਆਮ ਪੰਜਾਬੀ ਜੇ ਪੰਜਾਬ 'ਚ ਅੱਗ ਲੱਗ ਗਈ, ਬਿੱਟੂ ਜੀ ਦਾ ਕੀ ਜਾਊਗਾ?
ਹੂੰ ਹੂੰ
ਬਿੱਟੂ ਜੀ ਦਾ ਕੀ ਜਾਊਗਾ ਜੀ? ਬਿੱਟੂ ਜੀ ਦਾ ਕੁਛ ਨਹੀਂ ਜਾਣਾ।
ਹੂੰ
ਇਹਨਾਂ ਨੇ ਤਾਂ ਕਹਿ ਕੇ ਤੇ ਆਪਦੇ is well guarded, ਉੱਥੇ ਤਾਂ ਪਰਿੰਦਾ ਨਹੀਂ ਪਰ ਮਾਰ ਸਕਦਾ, ਇੰਨੀ ਸਿਕਿਉਰਿਟੀ ਆ। ਜੇ ਬਿੱਟੂ ਐਡਾ ਹੀ ਉਹ ਆ ਦਲੇਰ ਆ ਤਾਂ ਬਿੱਟੂ ਸਾਰੀ ਸਿਕਿਉਰਿਟੀ ਛੱਡੇ, ਰਿਜ਼ਾਈਨ ਕਰੇ ਉਸ ਤੋਂ, ਆਪਦੀ ਮੰਤਰੀ ਮੰਡਲ ਤੋਂ, ਤੇ ਫਿਰ ਬਿੱਟੂ ਆਮ ਮੰਡੀ 'ਚ ਜਾ ਕੇ, ਕਿਸਾਨ ਧਰਨੇ 'ਚ ਬੈਠੇ ਨੇ, ਉੱਥੇ ਜਾ ਕੇ ਕਵੇ।
ਹੂੰ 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 ਹੂੰ
ਬਿੱਟੂ ਨੂੰ ਤਾਂ ਕੁਝ ਨਹੀਂ ਜਾਣਾ। ਇਹ ਅੱਗ ਲਾਉਣ ਵਾਲੀਆਂ ਗੱਲਾਂ ਨੇ, ਤਾਲੀਬਾਨੀ ਕਹਿਣਾ, ਫਲਾਨਾ ਕਹਿਣਾ, ਫਲਾਨਾ ਕਹਿਣਾ, ਠੀਕ ਹੈ। ਇਸ ਗੱਲ ਤੇ ਮੈਂ ਬਿਲਕੁਲ ਬਿੱਟੂ ਜੀ ਨਾਲ ਸਹਿਮਤ ਨਹੀਂ ਤੇ ਮੈਂ ਬਿੱਟੂ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਵੀ ਕਿਰਪਾ ਕਰਕੇ ਪੰਜਾਬ ਨੂੰ ਲਾਂਪੂ ਨਾ ਲਾਓ, ਲਾਂਪੂ ਨਾ ਲਾਓ, ਰੱਬ ਦਾ ਵਾਸਤਾ ਤੁਹਾਨੂੰ, ਤੁਸੀਂ ਪੰਜਾਬ ਨੂੰ ਲਾਂਪੂ ਨਾ ਲਾਓ। ਪੰਜਾਬ ਨੇ ਬਹੁਤ ਤਸ਼ੱਦਦ ਝੱਲਿਆ, ਬਹੁਤ ਜਿਹੜੇ ਬੇਕਸੂਰ ਲੋਕ ਮਾਰੇ ਗਏ ਨੇ, ਬੜਾ ਖੂਨ ਡੁੱਲਿਆ ਪੰਜਾਬ 'ਚ।
ਹੂੰ।
ਬਿੱਟੂ ਤਾਂ ਨਿਆਣਾ ਸੀਗਾ ਉਦੋਂ।
ਨਾਲੇ ਇੱਕ ਚੀਜ਼ ਤਾਂ ਹੈ ਕਿ ਲੁਧਿਆਣਾ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤਾਂ ਰਵਨੀਤ ਬਿੱਟੂ ਦੀ ਪੋਲਿਟਿਕਸ ਤੋਂ ਕਿਨਾਰਾ ਕਰ ਲਿਆ, ਉਹ ਜਿੱਤੇ ਨਹੀਂ ਲੁਧਿਆਣਾ ਤੋਂ, ਬੜੀ ਕੋਸ਼ਿਸ਼ ਉਹਨਾਂ ਨੇ ਲਗਾਈ ਬਹੁਤ।
ਬਿੱਟੂ ਜੀ ਕਦੇ ਵੀ ਨਹੀਂ ਜਿੱਤਦੇ ਜੀ, ਜੇ ਇਸ ਤਰ੍ਹਾਂ ਦੇ ਗੱਲਾਂ ਕਰਨ।
ਰਵਨੀਤ ਬਿੱਟੂ ਨਹੀਂ ਜਿੱਤੇ, ਪਰ ਹੁਣ ਇਹਨਾਂ ਚੋਣਾਂ ਦੌਰਾਨ ਰਵਨੀਤ ਬਿੱਟੂ ਦੇ ਬਿਆਨ ਕੀ ਲੱਗਦਾ ਬਾਕੀ ਉਮੀਦਵਾਰਾਂ ਦੀ ਵੀ ਕਿਸਮਤ ਖਰਾਬ ਕਰਨਗੇ?
ਮੈਨੂੰ ਤਾਂ ਐਂ ਲੱਗਦਾ ਜਦੋਂ ਬਿੱਟੂ ਜਦੋਂ ਕਾਂਗਰਸ ਸੀਗਾ ਤੇ ਮਨਪ੍ਰੀਤ ਕਾਂਗਰਸ, ਬਿੱਟੂ ਸ਼ਰੇਆਮ ਮਨਪ੍ਰੀਤ ਨੂੰ ਕ੍ਰਿਟੀਸਾਈਜ਼ ਕਰਦਾ ਸੀ, ਸਾਡੇ ਕਾਂਗਰਸ ਵਾਲੇ ਨੂੰ ਬਾਹਰੋਂ ਲਿਆ ਕੇ ਤੇ ਫਾਈਨਾਂਸ ਮਿਨਿਸਟਰ ਬਣਾਤਾ।
ਕਲੀਅਰਲੀ।
ਬਿੱਟੂ ਕਿਤੇ ਉਹਨਾਂ ਕਿੜ ਕੱਢਦਾ ਹੋਵੇ ਵੀ ਐਂ ਰਗੜ ਦਿਓ ਮਨਪ੍ਰੀਤ ਨੂੰ, ਠੀਕ ਹੈ, ਇਹ ਵੀ ਹੋ ਸਕਦਾ, ਇਹ ਤਾਂ ਬਿੱਟੂ ਦੱਸੇ, ਠੀਕ ਹੈ ਨਾ।
ਹੂੰ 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 ਹੂੰ
ਸਿਆਸਤ 'ਚ ਤੁਹਾਨੂੰ ਪਤਾ ਬੜੀਆਂ ਚਾਲਾਂ ਛਪਾ ਕੇ ਚੱਲਣੀਆਂ ਪੈਂਦੀਆਂ, ਕੀ ਪਤਾ ਬਿੱਟੂ ਦੀ ਇਹ ਚਾਲ ਨਾ ਹੋਵੇ, ਤਾਂ ਬਿੱਟੂ ਦੱਸੇ।
ਹੂੰ ਹੂੰ
ਪਰ ਬਿੱਟੂ ਚਾਹੇ ਮਨਪ੍ਰੀਤ ਨੂੰ ਹਰਾਉਣਾ ਚਾਹੁੰਦਾ ਹੋਵੇ, ਉਹ ਵੱਖਰੀ ਗੱਲ ਆ, ਪਰ ਪੰਜਾਬ ਨੂੰ ਨਾ ਅੱਗ ਲਾਵੇ।
ਹੂੰ ਹੂੰ ਹੂੰ
ਜਿਹੜਾ ਮਨਪ੍ਰੀਤ ਆ ਉਹਨਾਂ ਦੀ ਪਾਰਟੀ ਦਾ ਕੈਂਡੀਡੇਟ ਆ, ਬਿੱਟੂ ਉਹਨੂੰ ਹਰਾਵੇ ਜਿਤਾਵੇ, ਉਹ ਬਿੱਟੂ ਦਾ ਕੰਸਰਨ ਆ, ਪਰ ਪੰਜਾਬ ਸਾਡਾ ਸਭ ਦਾ ਸਾਂਝਾ।
ਹੂੰ ਹੂੰ
ਪੰਜਾਬ ਨੂੰ ਜੇ ਅੱਗ ਲਾਊਗਾ ਤੇ ਸਾਡੇ ਦਰਦ ਹੋਊਗਾ, ਅਸੀਂ ਰੋਵਾਂਗੇ, ਪਿੱਟਾਂਗੇ, ਅਸੀਂ ਕੁਰਲਾਵਾਂਗੇ, ਅਸੀਂ ਬੇਨਤੀਆਂ ਕਰਾਂਗੇ ਵੀ ਬਿੱਟੂ ਜੀ ਹਾੜੇ ਰੱਬ ਦੇ ਵਾਸਤੇ ਪੰਜਾਬ ਨੂੰ ਅੱਗ ਨਾ ਲਾਓ, ਨਾ ਅੱਗ ਲਾਓ ਪੰਜਾਬ ਨੂੰ, ਠੀਕ ਹੈ।
ਹੂੰ
ਪੰਜਾਬ ਮਸਾਂ ਲੀਹਾਂ ਤੇ ਪੈਣ ਜਾ ਰਿਹਾ, ਤੁਸੀਂ ਅੱਗ ਇਹੋ ਜਿਹੀ ਲਾ ਦੋਗੇ, ਤੁਹਾਡਾ ਕੁਛ ਨਹੀਂ ਜਾਣਾ। ਤੁਸੀਂ ਦਿੱਲੀ 'ਚ ਜਾ ਕੇ ਬਹਿ ਜਾਓਗੇ, ਤੁਹਾਡੇ 1000 2000 ਫੌਜੀ ਤੁਹਾਡੀ ਰੱਖਿਆ ਤੇ ਲੱਗ ਜਾਣਗੇ, ਆਮ ਪੰਜਾਬੀ ਮਾਰਿਆ ਜਾਊ।
ਹੂੰ
ਪਹਿਲਾਂ ਹੀ ਪੰਜਾਬ ਬਹੁਤ ਸਫਰ ਕਰ ਰਿਹਾ, ਬਹੁਤ ਨੁਕਸਾਨ ਚੱਲ ਰਿਹਾ, ਤੇ ਕਰਜ਼ੇ ਦੇ ਪੰਡ ਪੰਜਾਬ ਦੀ ਵੱਡੀ ਹੁੰਦੀ ਜਾ ਰਹੀ ਹੈ।
ਹੂੰ ਬਿਲਕੁਲ। ਚੰਦਰ ਪ੍ਰਕਾਸ਼ ਜੀ, ਮੈਂ gidderbaha ਦੀ ਗੱਲ ਕਰਾਂ ਤੇ ਕੀ ਲੱਗਦਾ ਕਿਹੜਾ ਕੈਂਡੀਡੇਟ ਇਸ ਵਕਤ ਸਭ ਤੋਂ ਅੱਗੇ ਹੈ?
ਮੈਂ ਪਿੱਛੇ ਵੀ ਤੁਹਾਨੂੰ ਬੇਨਤੀ ਕੀਤੀ ਸੀ, ਜਿਹੜਾ ਮੇਨ ਮੁਕਾਬਲਾ ਡਿੰਪੀ ਢਿੱਲੋਂ ਤੇ ਅੰਮ੍ਰਿਤਾ ਵੜਿੰਗ 'ਚ ਆ। ਮੇਰੀ ਸਮਝ ਇਹ ਕਹਿੰਦੀ
ਤੇ Manpreet Badal ਦਾ ਇੰਨਾ ਪਿੱਛੇ ਰਹਿ ਜਾਣਾ, ਇਹੋ ਜਿਹੇ ਬਿਆਨ, bjp ਦਾ ਸਾਥ, akali dal ਤੋਂ ਵੱਖ ਹੋਣਾ ਜਾਂ ਆਪਣਾ ਸਟੈਂਡ ਨਾ ਲੈਣਾ ਜਾਂ ਲੋਕਾਂ ਤੇ ਵਿਚਰਨਾ ਨਹੀਂ, ਇਹ ਤਮਾਮ ਗੱਲਾਂ Manpreet Badal ਤੇ ਭਾਰੀਆਂ ਪਈਆਂ।
ਦੇਖੋ ਜੀ, ਮੈਂ ਮਨਪ੍ਰੀਤ ਜੀ ਦਾ ਉਪਾਸਕ ਹਾਂ। ਮੈਂ ਉਹਨਾਂ ਦੀ ਬੋਲੀ ਤੋਂ, ਉਹਨਾਂ ਦੇ ਸ਼ਬਦਾਂ ਤੋਂ, ਉਹਨਾਂ ਦੀ ਉਰਦੂ ਤੋਂ, ਉਹਨਾਂ ਦੀ ਫਾਰਸੀ ਤੋਂ, ਪਰਸ਼ੀਅਨ ਤੋਂ, ਉਹਨਾਂ ਦੀ ਲਾਇਬ੍ਰੇਰੀ ਵੇਖ ਕੇ, ਠੀਕ ਹੈ, ਤੇ ਉਹ ਜਿਸ ਤਰ੍ਹਾਂ ਬੋਲਦੇ ਨੇ, ਮੈਂ ਬੜਾ ਪ੍ਰਭਾਵਿਤ ਹਾਂ, ਠੀਕ ਹੈ, ਪਰ ਉੱਥੋਂ ਦਾ ਹੀ ਪ੍ਰਭਾਵਿਤ ਹਾਂ ਮੈਂ।
ਹੂੰ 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 ਹੂੰ
ਗਰਾਊਂਡ ਤੇ ਮਨਪ੍ਰੀਤ ਜੀ ਨੇ ਸਾਡੇ ਬਠਿੰਡੇ ਕੋਈ ਕੰਮ ਨਹੀਂ ਕੀਤਾ। ਮੈਂ ਤਾਂ 5 ਸਾਲ ਬਠਿੰਡੇ ਦੇਖਿਆ ਨਾ ਜੀ ਐਜ਼ ਏ ਫਾਈਨਾਂਸ ਮਿਨਿਸਟਰ, ਵੀ ਜਿਹਨੂੰ ਅਸੀਂ ਅੱਜ ਯਾਦ ਕਰਦੇ ਹੋਈਏ, ਠੀਕ ਹੈ।
ਹੂੰ
ਦੂਜੀ ਗੱਲ, ਲੋਕ ਕਿਉਂ ਯਕੀਨ ਕਰਨ ਜੀ ਮਨਪ੍ਰੀਤ ਤੇ? akali dal 27 ਨਾਲ ਗਿਆ, 1995 ਚ ਇਲੈਕਸ਼ਨ ਲੜਿਆ। ਸੁਖਬੀਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਦੇ ਭਤੀਜੇ ਨੂੰ ਸਿਆਸਤ 'ਚ ਲਿਆਂਦਾ 1995 ਚ, ਅੱਗਾ ਜਿਹੜਾ ਉਹ ਹੋਇਆ ਸੀ, ਬਾਈ ਇਲੈਕਸ਼ਨ ਹੋਇਆ ਸੀ, ਜਿੱਤ ਗਏ।
ਹੂੰ
ਵਧੀਆ ਜਿਪਸੀ ਦੇਤੀ, ਹਰਚਰਨ ਬਰਾੜ ਸਾਹਿਬ ਦੇ ਨਾਲ ਰਿਸ਼ਤੇਦਾਰੀ ਪੈਂਦੀ ਸੀ, ਉਹਨਾਂ ਨੇ ਜਿਪਸੀ ਦੇਤੀ ਵਧੀਆ ਨਵੀਂ, ਠੀਕ ਹੈ, ਵਧੀਆ ਸਵਾਗਤ ਹੋਇਆ।
ਹੂੰ
97 ਜਿੱਤ ਗਏ, 2002 'ਚ ਜਿੱਤ ਗਏ, 2007 'ਚ ਜਿੱਤ ਗਏ, 2012 ਚ ਜਾ ਕੇ ਹਾਰੇ, ਠੀਕ ਹੈ, 12 ਫਿਰ 17 ਤੇ 22, ਚਾਰ ਵਾਰੀ ਉੱਥੋਂ ਰਹੇ।
ਹੂੰ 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 ਹੂੰ
ਫਿਰ ਇਹ ਬਠਿੰਡੇ ਤੋਂ ਜਿੱਤ ਗਏ ਜੀ 2017 ਦੇ ਵਿੱਚ, ਫਾਈਨਾਂਸ ਮਿਨਿਸਟਰ ਬਣ ਗਏ।
ਹੂੰ
ਹੁਣ ਪਾਰਟੀਆਂ ਦੇਖੋ ਮਨਪ੍ਰੀਤ ਦੀਆਂ, ਸਭ ਤੋਂ ਪਹਿਲਾਂ akali dal ਬਾਦਲ ਜੀ, ਫਿਰ ਮਨਪ੍ਰੀਤ ਜੀ ਨੇ ਬਣਾਈ ਪੀਪਲਸ ਪਤਾ ਨਹੀਂ ਪਾਰਟੀ ਆਫ ਪੰਜਾਬ, ਮੈਂ ਤਾਂ ਨਾਂ ਹੀ ਭੁੱਲ ਗਿਆ ਹੁਣ, ਸ਼ਾਇਦ ਇਹੀ ਤੁਹਾਡੇ ਜ਼ਿਆਦਾ ਜ਼ਿਆਦਾ People's Party of Punjab, ਠੀਕ ਹੈ ਜੀ, ਉਹ ਬਣਾਈ, ਪਤੰਗ ਰੱਖਿਆ, ਉਹ ਪਤੰਗ ਕੱਟੀ ਗਈ ਇਹਨਾਂ ਦੀ, ਚੋਣ ਨਿਸ਼ਾਨ ਪਤੰਗ ਸੀਗਾ।
ਹੂੰ ਹੂੰ PPP, People's Party of Punjab. ਹੂੰ ਹੂੰ
ਫਿਰ ਇਹਨਾਂ ਨੇ ਕਿਹਾ ਵੀ ਇਹ ਤਾਂ ਗੱਲ ਨਹੀਂ ਬਣਦੀ। ਫਿਰ ਇਹ ਰਾਹੁਲ ਜੀ
ਹੂੰ ਕਾਂਗਰਸ ਚ ਮਰਜਰ ਕਰ ਲਿਆ, ਫਿਰ bjp ਚ ਚਲੇ ਗਏ। ਚੰਦਰ ਪ੍ਰਕਾਸ਼ ਜੀ, ਤੁਸੀਂ ਇਹ ਕਿਹਾ ਕਿ ਤੁਸੀਂ Manpreet Badal ਦੀਆਂ ਚੰਗੀਆਂ ਗੱਲਾਂ ਦੇ, ਉਹਨਾਂ ਦੀ ਸ਼ਾਇਰੀ ਦੇ, ਉਹਨਾਂ ਦੇ ਬੋਲਾਂ ਦੇ, ਉਹਨਾਂ ਦੇ ਕਿਤਾਬਾਂ ਦੇ ਉਪਾਸਕ ਰਹੇ ਹੋ।
ਨੂੰ ਮਿਲਣ ਗਏ ਤੇ
Manpreet Badal ਅਜੇ ਵੀ ਇਹੀ ਗਰਾਊਂਡ ਤੇ ਕੋਸ਼ਿਸ਼ ਕਰ ਰਹੇ ਨੇ ਕਿ ਬੜੇ ਆਰਾਮ ਨਾਲ, ਤਸੱਲੀ ਨਾਲ ਗੱਲ ਕੀਤੀ ਜਾਏ, ਪਰ ਲੋਕਾਂ ਦੇ ਜ਼ਿਹਨ 'ਚ ਕਈ ਤਰ੍ਹਾਂ ਦੇ ਸਵਾਲ ਨੇ। ਅੱਜ ਕਿਸਾਨਾਂ ਨਾਲ ਵੀ ਉਹੀ ਹੋਇਆ। Manpreet Badal ਲੋਕਾਂ ਨਾਲ ਗੱਲ ਕਰ ਰਹੇ ਸੀ, ਕਿਸਾਨਾਂ ਨਾਲ ਸਮਝਾ ਰਹੇ ਸੀ, ਅਸੀਂ ਇਹ ਕਰਾਂਗੇ, ਅਸੀਂ ਇਹ ਕੀਤਾ, ਇਸ ਤਰ੍ਹਾਂ ਦੀ ਗੱਲਾਂ, ਬੜੇ ਚੰਗੇ ਸ਼ਬਦਾਂ ਦੀ ਚੋਣ ਉਹ ਬਹੁਤ ਵਧੀਆ ਕਰਦੇ ਨੇ, ਬੜੀ ਹਲੀਮੀ ਨਾਲ ਗੱਲ ਕਰਦੇ ਨੇ, ਪਰ ਅੱਗੋਂ ਕਿਸਾਨਾਂ ਨੇ ਕਿਵੇਂ ਘੇਰਿਆ ਇੱਕ ਵਾਰੀ ਦੇਖ ਲੈਂਦੇ ਹਾਂ ਤੇ ਕਿਵੇਂ Manpreet Badal ਨੂੰ ਗੱਡੀ 'ਚ ਬਹਿ ਕੇ ਭੱਜਣਾ ਪਿਆ।
ਹੁਣ ਤਾਂ ਨਹੀਂ, ਇੱਕ ਮਿੰਟ, ਸੁਣ ਲੈ, ਸੁਣ, ਇਹ ਨਹੀਂ ਮੇਰੀ ਗੱਲ ਯਾਰ, ਮੇਰੀ ਨਹੀਂ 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 ਨਹੀਂ,
ਤਾਂ ਲਓ ਹੁਣ ਤੁਸੀਂ ਮੇਰੀ ਗੱਲ ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ। ਜੇ ਜ਼ਮੀਨਾਂ ਨਾ ਰਹੀਆਂ ਤਾਂ ਮੋਟਰਾਂ ਦਾ ਕੀ ਕਰਾਂਗੇ ਜੀ? ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ।
ਕਿੰਨ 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 ਕਿੰਨਾ ਗੱਲਾਂ ਦਾ ਕੋਈ ਪਤਾ ਨਹੀਂ, ਬਸ ਆਹੀ ਵੀਡੀਓ ਬਣਾਉਣੀ ਸੀ।
ਮੰਡੀਕਰਨ, ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ। ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ, ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ, ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ। ਜਦੋਂ ਜ਼ਮੀਨ ਨਹੀਂ ਨਹੀਂ ਤੁਹਾਡੇ ਉਹ ਜਦੋਂ ਮੇਰੇ ਸਵਾਲ ਹੋ ਗਏ ਤੁਸੀਂ ਹੁਣ।
ਇਹ ਵੀਡੀਓ ਪਾ ਦੀ ਮੇਰੇ ਵਾਲੀ ਨਰਮਾ ਹੋਣੋਂ ਹਟ ਗਿਆ, ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਗਿੱਦੜਬਾਹੇ ਦਾ ਸੀ ਮਧੋਲ ਕੇ ਰੱਖਦਾ ਸੀ। ਮਨਪ੍ਰੀਤ ਆਇਆ ਹਲਕੇ 'ਚ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਭੰਗ ਕਰਕੇ ਗਿੱਦੜਬਾਹੇ ਹਲਕੇ ਨੂੰ 18,000 ਮੋਟਰਾਂ ਜਿਹੜੀਆਂ ਦਿੱਤੀਆਂ। ਅੱਜ ਜਿਹੜਾ ਝੋਨਾ ਹੁੰਦਾ ਤੇ ਇਸ ਇਲਾਕੇ 'ਚ ਥੋੜੀ ਬਹੁਤ ਖੁਸ਼ਹਾਲੀ ਆਈ ਹੈ। ਇਹ ਹੰਕਾਰ ਨਹੀਂ ਮੈਂ ਕਰਦਾ, ਮੇਰਾ ਧਰਮ ਸੀ, ਮੈਂ ਕੀਤਾ। ਪਹਿਲੀ ਗੱਲ, ਇਸ ਹਲਕੇ 'ਚ ਮੈਂ 6 ਨਵੀਆਂ ਕੱਸੀਆਂ ਕੱਢੀਆਂ। ਧੂਲਕੋਟ ਜਿੱਥੇ ਖੜੇ ਹੋ ਤੁਸੀਂ, ਦੱਸੋ ਵੀ ਕੱਸੀ ਕੱਢੀ?
ਕੱਢੀ ਜੀ ਸਾਰੇ।
ਚੋਟੀਆਂ ਕੱਢੀ, ਪਲਾਈਆਂ ਨੇ ਕੱਢੀ, ਸਾਹਿਬ ਚੰਦ ਕੱਢੀ, ਹੁਸਨਰ ਕੱਢੀ। 50 ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲਿਆ ਕੇ ਦਿੱਤੇ, ਜਿਹੜੇ ਕਿ ਕਿਸੇ ਹੋਰ ਹਲਕੇ 'ਚ 50 ਲਿਫਟ ਪੰਪ ਲੱਗੇ ਆ, ਗਿੱਦੜਬਾਹੇ 'ਚ ਲੱਗੇ। ਤੀਜਾ, ਇੱਥੇ ਜਿੰਨੇ ਪੱਕੇ ਖਾਲ ਸੀ ਉਹ ਸਾਰੇ ਮੈਂ ਬਣਾਏ। ਮੈਂ ਦੂਜੀਆਂ ਕੋਈ ਗੱਲਾਂ ਕੱਲਾ ਕਿਸਾਨਾਂ ਕਿਸਾਨਾਂ ਦੀਆਂ ਗੱਲਾਂ ਕਰਦਾ। ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਹਾਂ, ਅੱਜ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵੈਲ ਦੇ ਕਨੈਕਸ਼ਨ। ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਕੋਈ 1 ਕਿੱਲਾ, 2 ਕਿੱਲੇ, 3 ਕਿੱਲੇ, ਮੈਂ ਸਾਰੇ ਗਿੱਦੜਬਾਹੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ। ਇਹ ਤਾਂ ਇੱਕ ਸੁਣ ਤਾਂ ਲੈ ਨਾ, ਸੁਣ ਤਾਂ ਨਹੀਂ, ਇੱਕ ਮਿੰਟ ਸੁਣ ਲੈ, ਸੁਣ।
ਚਲੋ ਬਾਦਲ ਸਾਹਿਬ, ਇੱਕ ਸੁਣ ਤਾਂ ਲਓ ਹੁਣ ਤੁਸੀਂ ਮੇਰੀ ਗੱਲ, ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ।
ਨਹੀਂ ਮੇਰੀ ਯਾਰ ਮੇਰੀ
ਬਿੱਟੂ, ਇਹਦੇ ਕੋਲ ਟਾਈਮ ਬੜਾ ਥੋੜਾ ਸੁਣ
ਜੇ ਜ਼ਮੀਨਾਂ ਨਾ ਰਹੀਆਂ ਤਾਂ ਵੋਟਰਾਂ ਦਾ ਕੀ
ਨਹੀਂ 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 ਨਹੀਂ
ਤੇ
ਕਰਾਂਗੇ ਜੀ?
ਨਹੀਂ ਨਹੀਂ ਨਹੀਂ
ਸੁਣ ਲਈ ਆਪਾਂ ਗੱਲ।
ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਮੰਡੀਕਰਨ ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ।
ਕਿੰਨੇ ਕਿਸਾਨ ਹੈ ਜਿਹੜੇ ਅੱਜ ਮੋਟਰਾਂ ਲੈਣ ਦੇ ਚਾਹਵਾਨ ਹੈ।
ਠੰਡੇ ਦਿਮਾਗ ਦੱਸ ਦੱਸ ਦੇ।
ਫਿਰ ਦੂਜੀ ਗੱਲ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਬਾਹਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ 20-25 ਸਾਲ ਹੋ ਗਏ, 20-25 ਸਾਲ ਹੋ ਗਏ ਤੇ 20-25 ਸਾਲਾਂ 'ਚ ਸਾਰੇ ਖਾਲ ਤਬਾਹ ਹੋ ਗਏ। ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ, ਉਹਨੂੰ ਕਾਡਾ ਕਹਿੰਦੇ ਆ, ਕਾਡਾ ਦੇ ਤਹਿਤ ਸਾਰੇ ਗਿੱਦੜਬਾਹੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ, ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ। ਤੁਹਾਨੂੰ ਯਾਰ ਇਹ ਬੰਦਾ ਮਾੜਾ ਲੱਗਦਾ? ਤੁਸੀਂ ਮੈਂ
ਨਹੀਂ, ਮਾੜਾ ਨਹੀਂ, ਅਸੀਂ ਮਨਪ੍ਰੀਤ ਨਾਲ ਨਹੀਂ, ਸਾਡਾ bjp ਨਾਲ ਜੀ। ਸ਼ੁਭ ਕਰਨ ਦੇ ਗੋਲੀਆਂ ਮਾਰੀਆਂ ਗਈਆਂ,
ਤੁਹਾਡੇ ਨਾਲ ਤਾਂ ਨਹੀਂ ਕੋਈ ਸਾਡਾ।
ਯਾਰ
35,000 ਅੱਥਰੂ ਗੈਸ ਦਾ ਗੋਲਾ ਸਿੱਟਤਾ, ਸਾਡਾ ਮੰਡੀਆਂ 'ਚ ਝੋਨਾ ਨਹੀਂ ਤੁਲਦਾ ਵੀ ਅਸੀਂ ਕਿਹੜੇ ਖੂਹ 'ਚ ਡਿੱਗ ਗਏ, ਕਿਸਾਨ ਮਜ਼ਦੂਰ ਰੁਲਦਾ ਫਿਰਦਾ।
ਮੈਨੂੰ ਯਾਰ ਉਹਨਾਂ ਬੰਦਿਆਂ ਦਾ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ।
ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ, ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ, ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ ਜਦੋਂ ਜ਼ਮੀਨ।
ਬਸ ਆਹੀ ਵੀਡੀਓ ਬਣਾਉਣੀ ਸੀ।
ਤਾਂ ਬਿਲਕੁਲ ਚੰਦਰ ਪ੍ਰਕਾਸ਼ ਜੀ, ਦੇਖਿਆ ਤੁਸੀਂ ਕਿ Manpreet Badal ਨੇ ਹੱਥ ਜੋੜ ਦਿੱਤੇ, ਸ਼ੁਭ ਕਰਨ ਬਾਰੇ ਸਵਾਲ ਹੋਇਆ, ਉੱਥੇ ਬਾਰਡਰਾਂ ਤੇ ਜੋ ਸਲੂਕ ਹੋਇਆ ਕਿਸਾਨਾਂ ਦੇ ਨਾਲ ਉਸ ਬਾਰੇ ਕਿਸਾਨ ਪੁੱਛ ਰਹੇ ਸੀ ਤੇ Manpreet Badal ਹੱਥ ਜੋੜ ਕੇ ਕਹਿ ਰਹੇ ਨੇ ਬਈ ਮੈਨੂੰ ਨਹੀਂ ਉਹਦੇ ਬਾਰੇ ਪਤਾ, ਮੈਨੂੰ ਨਹੀਂ ਉਹਦੇ ਬਾਰੇ ਪਤਾ। ਵੋਟ ਮੰਗਣ ਆਏ ਨੇ bjp ਦੇ ਚੋਣ ਨਿਸ਼ਾਨ ਤੋਂ, bjp ਦੇ ਉਮੀਦਵਾਰ ਨੇ, ਪਰ ਜੋ ਕੁਝ bjp ਨੇ ਕਿਸਾਨਾਂ ਨਾਲ ਕੀਤਾ ਜਾਂ ਜੋ ਗਿਲੇ ਨੇ ਕਿਸਾਨਾਂ ਦੇ bjp ਦੇ ਨਾਲ, ਉਹਨਾਂ ਨੂੰ ਸ਼ਾਇਦ ਉਹ ਐਡਰੈਸ ਨਹੀਂ ਕਰ ਰਹੇ, ਪੱਲਾ ਝਾੜ ਰਹੇ ਕਿ ਬਈ ਮੈਨੂੰ ਤਾਂ ਕੁਝ ਪਤਾ ਨਹੀਂ, ਤੇ ਇਹ ਗੱਲਾਂ ਤਾਂ ਭਾਰੀ ਪੈ ਰਹੀਆਂ ਨੇ ਮਨਪ੍ਰੀਤ ਤੇ।
ਦੇਖੋ ਜੀ, ਮੈਂ ਬੇਨਤੀ ਕਰਦਾ, ਸ਼ੁਭਕਰਨ ਵੀ ਕਿਸੇ ਦਾ ਜੰਮਿਆ ਸੀ ਨਾ, ਉਹਦੀ ਵੀ ਮਾਂ, ਉਹਦੇ ਵੀ ਪਿਓ, ਕਿਸੇ ਮਾਂ ਪਿਓ ਦੇ ਸਾਹਮਣੇ ਜਵਾਨ ਪੁੱਤ ਦੀ ਲਾਸ਼ ਪਈ ਹੋਵੇ, ਕੌਣ ਜਰ ਲੂਗਾ?
ਹੂੰ
ਮੈਂ ਫੇਰ ਉਹੀ ਗੱਲ ਕਹਿੰਦਾ, ਇਹ ਲੀਡਰ ਹੋ ਗਏ ਮੋਟੀ ਚਮੜੀ ਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਵੋਟਰਾਂ ਨੂੰ ਅਪੀਲ ਕਰਦਾ ਵੀ ਭਰਾਵੋ, ਆਪਦੇ ਮਰਿਆ ਹੀ ਸਵਰਗ ਮਿਲੂਗਾ।
ਹੂੰ
ਕਿੰਨੀ ਦੇਰ ਇਹੋ ਜਿਹੇ ਬੰਦਿਆਂ ਦੇ ਮਗਰ ਲੱਗੇ ਰਵਾਂਗੇ ਜਿਹੜਾ ਤੁਹਾਡਾ ਦਰਦ ਦੁੱਖ ਹੀ ਨਹੀਂ ਸੁਣਦਾ?
ਹੂੰ
ਉਸ ਬੰਦੇ ਨੂੰ ਵੋਟ ਪਾਓ ਜਿਹੜਾ ਦਰਦ ਦੁੱਖ ਸੁਣੇ। ਅੱਜ MSP ਮਿਲ ਨਹੀਂ ਰਹੀ, ਝੋਨਾ ਰੁਲੀ ਜਾਂਦਾ ਤੇ ਮਨ ਲੋਕ, ਜਿਹੜਾ ਬੰਦਾ ਕਹਿ ਰਿਹਾ ਸੀ ਬਿਲਕੁਲ ਸਹੀ ਕਹਿ ਰਿਹਾ ਸੀ, ਜਦੋਂ ਜ਼ਮੀਨ ਨਾ ਰਹੀ ਤਾਂ ਕੀ ਟਿਊਬਵੈੱਲ ਕਰੂਗਾ ਜੀ?
ਹੂੰ
ਜਦੋਂ ਜ਼ਮੀਨ ਹੀ ਨਾ ਰਹੀ ਤੇ ਕੀ ਉਹਦੇ 'ਚ ਸੋਲਰ ਪਲਾਂਟ ਕਰੂਗਾ?
ਹੂੰ
ਗੱਲ ਤਾਂ ਹੈ ਲੋਕਾਂ ਦੀ ਫਸਲ ਤੇ ਨਸਲ ਬਚਾਉਣ ਦੀ।
ਹੂੰ
ਨਸ਼ਾ ਤੁਹਾਡੇ ਘਰ ਘਰ ਹੋ ਗਿਆ, ਉਹ ਲੀਡਰਾਂ ਦੀ ਦੇਣ। ਲੀਡਰਾਂ ਆਪ ਝੋਨਾ ਰੁਲੀ ਜਾਂਦਾ ਜੀ। ਅੱਜ 11 ਨਵੰਬਰ ਹੋ ਗਈ ਜੀ ਤੇ ਮੰਡੀਆਂ 'ਚ ਝੋਨਾ ਪਿਆ ਹਾਲੇ ਤਾਈਂ। ਮੈਡਮ, ਤੁਸੀਂ ਸ਼ਾਇਦ ਚੱਕਰ ਵੀ ਮਾਰਿਆ ਹੋਵੇ ਮੰਡੀਆਂ ਦੇ ਵਿੱਚ, ਵੱਡੇ ਵੱਡੇ ਢੇਰ ਲੱਗੇ ਪਏ ਨੇ, ਸੜਕਾਂ ਤੇ ਵੀ ਪਿਆ ਝੋਨਾ।
ਹੂੰ
ਪਹਿਲੀ ਸਰਕਾਰ ਹੈ ਸੈਂਟਰ ਦੀ ਤੇ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹੜਾ ਝੋਨਾ ਹੀ ਨਹੀਂ ਚੁੱਕ ਸਕੀ। ਕੀ ਜ਼ਿਮੀਂਦਾਰ ਨੇ ਕਸੂਰ ਕਰਤਾ ਜੀ? ਕੀ ਜੱਟ ਨੇ ਕਸੂਰ ਕਰਤਾ? ਤੇ ਹੋਰ ਹੈਰਾਨੀ ਦੀ ਗੱਲ, ਸਾਡਾ ਮੁੱਖ ਮੰਤਰੀ ਵੀ ਜੱਟ, ਰਵਨੀਤ ਬਿੱਟੂ ਵੀ ਜੱਟ, ਉਹਦਾ ਦਾਦਾ ਵੀ ਖੇਤੀ ਕਰਦਾ ਰਿਹਾ ਕਿਸੇ ਜ਼ਮਾਨੇ 'ਚ, ਮਨਪ੍ਰੀਤ ਵੀ ਜੱਟ, ਚਲੋ ਖੈਰ ਇਹਨਾਂ ਦੇ ਤਾਂ ਬਾਗ ਨੇ, ਠੀਕ ਹੈ ਜੀ।
ਹੂੰ
ਜੱਟ ਦੀ ਜੂਨ ਬੁਰੀ, ਜੱਟ ਦਾ ਮਾੜਾ ਹਾਲ। ਐਸ ਕਰਕੇ ਮੈਡਮ ਮੈਂ ਕਹਿੰਦਾ ਬਿਲਕੁਲ ਜਿਹੜਾ ਦਰਦ ਦੱਸ ਰਿਹਾ ਸੀ ਕਿਸਾਨ ਆਪਦਾ, ਬਿਲਕੁਲ ਸਹੀ ਦੱਸ ਰਿਹਾ ਸੀ ਤੇ ਮਨਪ੍ਰੀਤ ਜੀ ਕੋਲ ਕੋਈ ਢੁਕਵਾਂ ਜਵਾਬ ਨਹੀਂ ਸੀਗਾ।
ਹੂੰ
ਇੱਧਰ ਉੱਧਰ ਦੀਆਂ ਗੱਲਾਂ ਨਾਲ ਉਹਨਾਂ ਦਾ ਢਿੱਡ ਨਹੀਂ ਭਰਦਾ, ਗੱਲ ਐਕਸ਼ਨ ਤੇ ਹੋਣੀ ਚਾਹੀਦੀ ਆ।
ਬਿਲਕੁਲ। ਹੂੰ
ਤੇ ਜੇ ਮਨਪ੍ਰੀਤ ਐਡਾ ਹੀ ਕਮਾਂਡ ਏਰੀਆ ਦੀ ਗੱਲ ਕਰਦਾ, ਮੈਂ ਟਿਊਬਵੈੱਲ ਲਿਆ ਦੂੰ, ਸੋਲਰ ਲਿਆ ਦੂੰਗਾ, ਤੇ ਮਨਪ੍ਰੀਤ ਨੂੰ ਤਾਂ ਜੁਆਇਨ ਕਰੇ ਨੂੰ ਸਾਲ ਤੋਂ ਉੱਤੇ ਹੋ ਗਿਆ, bjp ਲਿਆ ਦਿੰਦਾ ਹੁਣ ਤਾਈਂ।
ਹੂੰ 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 ਹੂੰ
ਪ੍ਰਧਾਨ ਮੰਤਰੀ ਦਾ ਚੁਟਕੀ ਦਾ ਕੰਮ ਆ, ਲਿਆ ਦਿੰਦਾ ਮਨਪ੍ਰੀਤ ਹੁਣ ਤਾਈਂ।
ਹੂੰ ਹੂੰ
ਹੋਰ ਨਹੀਂ ਤਾਂ ਕੋਈ ਕਾਰਖਾਨਾ ਹੀ ਲਿਆਉਂਦਾ ਰੋਜ਼ਗਾਰ ਗਿੱਦੜ ਵਿੱਚ ਵੀ ਰੋਜ਼ਗਾਰ ਵੱਧ ਜਾਂਦਾ। ਐਸ ਕਰਕੇ ਸਭ ਇਹ ਗੱਲਾਂ ਚੁਣਾਵੀ ਗੱਲਾਂ ਨੇ, ਇਹਨਾਂ ਦਾ ਕੋਈ ਅਰਥ ਨਹੀਂ ਤੇ ਉਹੀ ਗੱਲ ਮੁੜ ਕੇ ਲੱਭਦੇ ਰਹਿਣਗੇ, ਲੱਭਣਾ ਨਹੀਂ ਕਿਸੇ ਨੇ।
ਹੂੰ
ਤੇ ਐਸ ਕਰਕੇ ਮੈਂ ਫੇਰ ਉਹੀ ਗੱਲ ਕਰਨਾ, ਮੈਨੂੰ ਐਸ ਗੱਲ ਦੀ ਕੋਈ ਤਸੱਲੀ ਨਹੀਂ ਵੀ ਇਹ ਜਿਹੜੀ ਗੱਲ ਅੱਜ ਕਹੀ ਜਾ ਰਹੀ ਆ ਵੀ ਮੈਂ ਤੈਨੂੰ ਕੰਡਕਟਰ ਭਰਤੀ ਕਰਾ ਦੂੰ, ਤੈਨੂੰ ਰੇਲ ਵਿੱਚ ਕਰਾ ਦੂੰ, ਫਲਾਨਾ ਕਰਾ ਦੂੰ, ਇਹ ਸੀਨ 20 ਨਵੰਬਰ ਤੋਂ ਪਿੱਛੋਂ ਜਮਾ ਡਿਫਰੈਂਟ ਹੋਊਗਾ।
ਹੂੰ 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 ਹੂੰ
ਸਾਡੇ ਤਾਂ ਬਠਿੰਡੇ ਮੈਨੂੰ ਤਾਂ ਦਿਸਿਆ ਨਹੀਂ ਵੀ ਘਰ ਘਰ ਨੌਕਰੀ ਦੇਤੀ, ਹਾਲਾਂਕਿ ਕਾਂਗਰਸ ਦਾ ਵਾਅਦਾ ਵੀ ਸੀ।
ਹੂੰ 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 ਬਿਲਕੁਲ।
ਤੇ ਐਸ ਕਰਕੇ ਉਹ ਅੱਜ ਮੈਂ ਇਹਦੀ ਬੋਲੀ ਬੋਲਦਾ, ਕੱਲ ਮੈਂ ਕਿਸੇ ਦੀ ਬੋਲੀ ਬੋਲਦਾ, ਪਰਸੋਂ ਕਿਸੇ ਦੀ ਬੋਲੀ ਬੋਲਦਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਜਿਹੜਾ ਪੰਜਾਬੀ ਆ ਉਹ bjp ਨੂੰ ਬਲੈਸ ਕਰੂਗਾ, ਪੰਜਾਬੀ bjp ਨੂੰ ਪਨਿਸ਼ ਕਰੂਗਾ ਜਿਵੇਂ bjp ਨੇ ਪੰਜਾਬੀ ਨਾਲ ਕੀਤਾ।
ਹੂੰ। ਤੁਸੀਂ ਕਹਿ ਰਹੇ ਹੋ Manpreet Badal ਕਿਤੇ ਸਟੈਂਡ ਨਹੀਂ ਕਰ ਰਹੇ, ਅੰਮ੍ਰਿਤਾ ਵੜਿੰਗ ਤੇ ਡਿੰਪੀ ਢਿੱਲੋਂ ਚੋਂ ਮੁੱਖ ਮੁਕਾਬਲਾ ਹੈ, ਪਰ ਇਹਨਾਂ ਚੋਂ ਕਿਹਨੂੰ ਤੁਹਾਨੂੰ ਐਜ ਕਿਹਦਾ ਲੱਗ ਰਿਹਾ?
ਨਹੀਂ ਕਰਨਾ। ਦੇਖੋ ਜੀ, ਮੈਂ ਐ ਨਹੀਂ ਕਹਿੰਦਾ ਮਨਪ੍ਰੀਤ ਸਟੈਂਡ ਨਹੀਂ ਕਰ ਰਿਹਾ, ਜਿੱਤਣ ਨੂੰ ਮਨਪ੍ਰੀਤ ਵੀ ਜਿੱਤ ਸਕਦਾ, ਪਰ ਹਾਲਤ ਜਿੱਤਣ ਵਾਲੇ ਹੈ ਨਹੀਂ। ਜਿਸ ਤੋਂ ਆਪਣੇ ਜਿਹੜੇ ਮਾਨਕ ਆ ਨਾ, ਜਿਹੜੇ ਮਾਨਕ ਆਪਾਂ ਰੱਖਦੇ ਆ ਵੀ ਆਹ ਸਟੈਂਡਰਡਸ ਨੇ ਜਾਂ ਮੇਜਰ ਆ ਨਾਪ ਇਸ ਚੀਜ਼ ਨੂੰ ਇਸ ਚੀਜ਼ ਨਾਲ ਮੇਜਰ ਕੀਤਾ ਜਾ ਸਕਦਾ, ਉਹ ਆਪਾਂ ਕੁਛ ਰੱਖ ਲੈਂਦੇ ਆ ਨਾ ਜੀ, ਉਸ ਹਿਸਾਬ ਨਾਲ ਮੇਰੀ ਸਮਝ ਕਹਿੰਦੀ ਜਿੰਨੀ ਕਿ ਮੈਂ ਇਲੈਕਸ਼ਨ ਪੋਲਿਟਿਕਸ ਕਵਰ ਕੀਤੀ ਆ, ਉਸ ਹਿਸਾਬ ਨਾਲ ਸਮਝ ਕਹਿੰਦੇ ਵੀ ਵੜਿੰਗ ਤੇ ਡਿੰਪੀ ਢਿੱਲੋਂ 'ਚ ਹੀ ਮੁਕਾਬਲਾ, ਠੀਕ ਹੈ।
ਹਾਂ ਬਿਲਕੁਲ। ਹੂੰ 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 ਹੂੰ
ਡਿੰਪੀ ਢਿੱਲੋਂ ਨੂੰ ਸਰਕਾਰ ਬਣਾਉਣ ਦਾ ਜਾਂ
ਤੇ ਸਰਕਾਰ ਦਾ ਹੋਣਾ ਡਿੰਪੀ ਢਿੱਲੋਂ ਨੂੰ ਥੋੜਾ ਐਜ ਦੇ ਰਿਹਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ?
ਬਿਲਕੁਲ ਬਿਲਕੁਲ ਦੇ ਰਿਹਾ, ਬਿਲਕੁਲ ਦੇ ਰਿਹਾ, ਬਿਲਕੁਲ ਦੇ ਰਿਹਾ, ਬਿਲਕੁਲ ਹੀ ਦੇ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ
ਥਾਣੇ, ਕਚਹਿਰੀ, ਬੀਡੀਪੀਓ ਦਫ਼ਤਰ, ਨਗਰ ਕੌਂਸਲ, ਲੋਕਾਂ ਦੇ ਕੰਮ ਨੇ।
ਹੂੰ ਹੂੰ
ਕਿਸੇ ਨੇ ਨਕਸ਼ਾ ਪਾਸ ਕਰਾਉਣਾ, ਕਿਸੇ ਨੇ ਵਾਟਰ ਕਨੈਕਸ਼ਨ ਲੈਣਾ, ਕਿਸੇ ਨੇ ਪੰਚਾਇਤਾਂ ਦੀ ਚੋਣ 'ਚ ਕੋਈ ਗ੍ਰਾਂਟ ਹੋਣੀ ਹੈ ਬੀਡੀਪੀਓ ਤੋਂ ਲੈਣੀ, ਉਹ ਡਿੰਪੀ ਢਿੱਲੋਂ ਹੀ ਦਵਾਊਗਾ, ਠੀਕ ਹੈ।
ਹੂੰ ਹੂੰ
ਜੇ ਅਮਰਤਾ ਫੋਰ ਐਗਜ਼ਾਮਪਲ ਅਮਰਤਾ ਵੜਿੰਗ ਜਿੱਤ ਵੀ ਜਾਂਦੀ ਆ, ਐਮਐਲਏ ਤਾਂ ਡਿੰਪੀ ਢਿੱਲੋਂ ਹੀ ਆ ਫਿਰ ਵੀ।
ਹੂੰ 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 ਹੂੰ
ਜਿਹੜਾ ਕੁਝ ਹੋਊਗਾ ਇਸ ਸਾਲ 2 ਸਾਲ ਸਰਕਾਰ 'ਚ, ਉਹਦਾ ਡਿੰਪੀ ਢਿੱਲੋਂ ਦੇ ਮੁਤਾਬਿਕ ਹੀ ਹੋਏਗਾ ਨਾ ਜੀ। ਤੇ ਇਸ ਕਰਕੇ ਲੋਕ ਇੰਨਾ ਕੁ ਸਮਝ ਗਏ, ਠੀਕ ਹੈ।
ਹੂੰ
ਤੇ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਡਿੰਪੀ ਢਿੱਲੋਂ ਤੇ ਅਮਰਤਾ ਵੜਿੰਗ ਤੋਂ ਮੁਕਾਬਲਾ ਬਾਹਰ ਜਾਊਗਾ ਤੀਜੀ ਥਾਂ, ਦੋਹਾਂ 'ਚ ਹੀ ਰਹੂਗਾ।
ਹੂੰ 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 ਤੇ ਬਾਕੀ ਅਸੀਂ ਸਿਰਫ gidderbaha ਦੀ ਗੱਲ ਕਰ ਰਹੇ ਸੀ, ਬਾਕੀ ਸੀਟਾਂ ਤੇ ਵੀ ਤੁਸੀਂ ਦੇਖ ਰਹੇ ਹੋਵੋਗੇ ਕਿਵੇਂ ਦਾ ਪ੍ਰਚਾਰ ਚੱਲਦਾ ਪਿਆ, ਕਿਵੇਂ ਦਾ ਮੁਕਾਬਲਾ ਹੈ।
ਮੇਰੀ ਸਮਝ ਤਾਂ ਇਹ ਕਹਿੰਦੀ ਹੈ, ਮੈਂ ਗਲਤ ਹੋ ਸਕਦਾ। ਦੇਖੋ
ਚੱਬੇਵਾਲ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ ਤੇ ਬਰਨਾਲਾ ਦੀ ਗੱਲ ਕਰੀਏ, ਇੱਥੇ ਵੀ ਕੀ ਤੁਹਾਨੂੰ ਲੱਗਦਾ ਹੈ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਨੂੰ ਐਜ ਹੈ?
ਦੇਖੋ ਜੀ, ਇਹਨਾਂ ਨੇ ਇੱਕ ਸਲੋਗਨ ਦਿੱਤਾ, ਆਪ ਦੀ ਸਰਕਾਰ ਆਪ ਦਾ ਐਮਐਲਏ।
ਹੂੰ
ਇੱਕ ਸਲੋਗਨ ਇਹਨਾਂ ਨੇ ਦਿੱਤਾ, ਤੁਸੀਂ ਬੋਰਡ ਦੇਖੇ ਹੋਣਗੇ, ਫਲੈਕਸ ਵੀ ਲੱਗੇ ਹੋਣ।
ਹੂੰ
ਜਿੱਥੋਂ ਦੇ ਤਾਂ ਬਰਨਾਲੇ ਦਾ ਸਵਾਲ ਆ, ਬਰਨਾਲੇ ਤਾਂ ਇਹਨਾਂ ਦੀ ਰੈਬਲ ਖੜਾ ਹੋ ਗਿਆ,
ਹੂੰ ਹੂੰ ਬਾਟ ਹੂੰ
ਉਹ ਕਿੰਨੀ ਕੁ ਵੋਟ ਕੱਟ ਕਰਦਾ, ਉਹ ਦੇਖਣ ਵਾਲੀ ਗੱਲ ਆ।
ਹੂੰ
ਚੱਬੇਵਾਲ ਤਾਜ਼ਾ ਤਾਜ਼ਾ ਐਮਪੀ ਬਣਿਆ, ਚੱਬੇਵਾਲ ਦਾ ਮੁੰਡਾ ਖੜਾ ਹੋਇਆ, ਉਹਨੂੰ ਆਪਦੇ ਪਿਓ ਦਾ ਐਜ ਹੈਗਾ,
ਹੂੰ ਹੂੰ
ਠੀਕ ਹੈ। ਸੁਖਜਿੰਦਰ ਰੰਧਾਵੇ ਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਜਾਂ ਮੈਂ ਜਿੰਨਾ ਕੁ ਮੈਂ ਗੁਰਦਾਸਪੁਰ ਇਲਾਕੇ 'ਚ ਵੀ ਰਿਹਾ, ਉਹਦੇ ਹਾਲੇ ਤਾਈਂ ਕੋਈ ਕਰਪਸ਼ਨ ਦਾ ਦਾਗ ਨਹੀਂ ਲੱਗਿਆ।
ਹੂੰ ਹੂੰ ਹੂੰ
ਜੇ ਲੱਗਿਆ ਤਾਂ ਹਵਾ 'ਚ ਹੀ ਰਿਹਾ, ਕੋਈ ਪਰਚਾ ਪੁਰਚਾ ਉਸ ਕਨੈਕਸ਼ਨ 'ਚ ਨਹੀਂ ਹੋਇਆ। ਇੱਕ ਵਾਰੀ ਭਗਵੰਤ ਮਾਨ ਕਹਿੰਦਾ ਸੀ ਉਹ ਅਸੀਂ ਉਹ ਜੇਲ੍ਹ ਦਾ ਬਿੱਲ, ਮੁਖਤਾਰ ਅੰਸਾਰੀ ਵਾਲਾ ਬਿੱਲ ਭੇਜਾਂਗੇ, ਰਿਕਵਰੀ ਕਰਾਂਗੇ। ਉਹ ਭਗਵੰਤ ਮਾਨ ਵੀ ਹਵਾ 'ਚ ਗੱਲ ਛੱਡ ਕੇ ਤੇ ਮੁੜ ਕੇ ਰਿਕਵਰੀ ਵੀ ਨਹੀਂ ਕੀਤੀ।
ਹੂੰ
ਵਕੀਲ ਵਾਲੀ ਫੀਸ ਵਾਲਾ ਚੱਕਰ ਜਿਹਾ ਪਿਆ ਸੀ ਨਾ ਜੀ, ਤੁਹਾਡੇ ਯਾਦ ਹੋਣਾ, ਠੀਕ ਹੈ।
ਹੂੰ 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 ਹੂੰ
ਤੇ ਇਹਦੇ ਕੋਈ ਹਲੇ ਤਾਈਂ ਦਾਗ ਨਹੀਂ ਲੱਗਿਆ। ਉਹ ਵੀ ਆਉਣ ਵਾਲੇ ਜਿਹੜੇ ਜੇ ਕਾਂਗਰਸ ਦੇ ਮੁੱਖ ਮੰਤਰੀਆਂ ਦੀ ਰੇਸ 'ਚ ਸੁਖਜਿੰਦਰ ਰੰਧਾਵੇ ਦਾ, ਪ੍ਰਤਾਪ ਬਾਜਵੇ ਦਾ ਤੇ ਉਹਦਾ ਆਪਣਾ ਅੰਮ੍ਰਿਤ ਰਾਜੇ ਵੜਿੰਗ ਦਾ, ਠੀਕ ਹੈ, ਇਹਨਾਂ ਦਾ ਨਾਮ ਆਉਂਦਾ, ਠੀਕ ਹੈ, ਉਹਨਾਂ ਨੂੰ ਉਸ ਚੀਜ਼ ਦਾ ਐਜ ਆ।
ਹੂੰ ਬਿਲਕੁਲ। ਹੂੰ ਰਾਜਾ ਵੜਿੰਗ ਦਾ। ਹੂੰ
ਤੇ ਇਸ ਕਰਕੇ ਜਿਹੜੀ ਇਹ ਇਲੈਕਸ਼ਨ ਹੈ ਨਾ ਜੀ, ਇਹ ਇਲੈਕਸ਼ਨ ਕੋਈ ਨਾ ਤਾਂ ਕਿਸੇ ਕਾਂਗਰਸ ਦੇ ਜੇ ਜਿੱਤ ਜਾਂਦੇ ਨੇ ਕਾਂਗਰਸ ਦੇ ਹੱਕ 'ਚ ਫਤਵਾ, ਠੀਕ ਹੈ, ਜੇ ਅਕਾਲੀ ਅਕਾਲੀ ਤਾਂ ਹੈ ਹੀ ਨਹੀਂ ਪੋਲਿਟਿਕਸ, ਜੇ bjp ਜਿੱਤ ਜਾਂਦੀ ਹੈ bjp ਦੇ ਹੱਕ 'ਚ ਫਤਵਾ। ਹਾਂ, ਜੇ ਆਪ ਹਾਰ ਜਾਂਦੀ ਆ ਤਾਂ ਇਹ ਫਿਰ ਆਪ ਦੇ ਵਿਰੁੱਧ ਫਤਵਾ ਹੈ ਲੋਕਾਂ ਦਾ, 2000
ਹੂੰ ਪਰ ਮੈਂ ਹੁਣ ਜਿੰਨਾ ਕੁ ਤੁਹਾਡਾ ਸਮਝਿਆ, ਤੁਸੀਂ ਕਹਿ ਰਹੇ ਕਿ ਗੁਰਦਾਸਪੁਰ 'ਚ, ਡੇਰਾ ਬਾਬਾ ਨਾਨਕ 'ਚ ਰੰਧਾਵਾ ਨੂੰ ਐਜ ਹੈ, ਮਤਲਬ ਰੰਧਾਵਾ ਰੇਸ 'ਚ ਨੇ।
ਐਜ ਹੈ ਜੀ, ਕਿਉਂਕਿ ਰੰਧਾਵੇ ਨੂੰ ਤਾਂ ਐਜ ਹੈ ਨਾ ਜੀ, ਤਾਜ਼ਾ ਤਾਜ਼ਾ ਐਮਪੀ ਚੁਣਿਆ, ਉਹਨੂੰ ਵਿਰੋਧਤਾ ਕਿੱਥੋਂ ਆ?
ਤੇ ਹੁਸ਼ਿਆਰਪੁਰ 'ਚ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੂੰ, ਚੱਬੇਵਾਲ ਜੀ ਨੂੰ।
ਉਦੋਂ ਵੀ ਬੀਜੇਪੀ, ਹਾਂ, ਕਿਉਂਕਿ ਰੰਧਾਵੇ ਨੇ ਇਸ ਵਾਰ ਬਰਨਾਲੇ ਜੇ ਜਿੰਨੇ ਉਹ ਡਿਪੈਂਡ ਕਰਦਾ
ਤੇ ਇੱਧਰ ਬਰਨਾਲੇ 'ਚ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਬਾਗੀ ਨੇ ਬਾਠ, ਉਹਨਾਂ ਦਾ ਸਾਹਮਣੇ ਖੜਾ ਹੋਣਾ ਉਹ ਮੈਟਰ ਕਰੇਗਾ, ਉਹ ਕਿਤੇ ਨਾ ਕਿਤੇ ਅਸਰ ਪਾਏਗਾ ਬਰਨਾਲਾ 'ਚ।
ਹਾਂ, that will affect the election of their official candidate, AAP's official candidate.
ਤੇ ਗੋਬਿੰਦ ਸੰਧੂ ਦੇਖਦੇ ਹੋ ਤੁਸੀਂ ਮੁਕਾਬਲੇ 'ਚ ਸਿਮਰਨਜੀਤ ਸਿੰਘ ਮਾਨ ਦੇ ਦੋਤੇ, ਕਿ ਉਹ ਅਸਰ ਪਾਣਗੇ?
ਠੀਕ ਹੈ ਨਾ? ਹਾਂਜੀ, ਕਿਹੜਾ?
ਜਿਵੇਂ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਗੋਬਿੰਦ ਸਿੰਘ ਸੰਧੂ, ਉਹ ਵੀ ਮੈਦਾਨ 'ਚ ਨੇ ਬਰਨਾਲਾ ਤੋਂ, ਉਹ ਕੁਝ ਅਸਰ ਪਾਣਗੇ?
ਜੀ। ਦੇਖੋ, ਉਹ ਤਾਂ ਫਾਇਦਾ ਹੀ ਦੇਣਗੇ ਇਹਨਾਂ ਨੂੰ। ਰੈਡੀਕਲ ਵੋਟ ਇੱਕ ਪਾਸੇ ਪੈ ਜਾਣੀ ਆ, ਨਹੀਂ ਡਾਈਵਰਟ ਹੋ ਜਾਣੀ ਸੀਗੀ ਕਿਸੇ ਨਾ ਕਿਸੇ ਪਾਸੇ।
ਹੂੰ ਹੂੰ ਹੂੰ
ਕੁਛ ਅਕਾਲੀਆਂ, ਕੁਛ bjp ਨੂੰ ਪੈ ਜਾਂਦੀ, ਕੁਛ ਆਪ ਨੂੰ ਪੈ ਜਾਂਦੀ, ਕੁਛ ਕਾਂਗਰਸ ਨੂੰ ਪੈ ਜਾਂਦੀ।
ਹੂੰ
ਠੀਕ ਹੈ ਨਾ? ਰੈਡੀਕਲਸ ਨਾ, ਜਿਹੜੀ ਰੈਡੀਕਲਸ ਨੇ, ਉਹ ਉਹਨਾਂ ਦੇ ਹੋਰ ਕਨੈਕਸ਼ਨ ਵੀ ਹੈਗੇ ਨੇ ਦੂਜੀਆਂ ਪਾਰਟੀਆਂ 'ਚ ਵੀ।
ਹੂੰ ਹੂੰ
ਉਹਨਾਂ ਦੀ ਜ਼ਿਆਦਾਤਰ ਵੋਟ ਡਾਈਵਰਟ ਹੁੰਦੀ ਆ। ਜਿਵੇਂ ਤੁਸੀਂ ਇਹ ਵੇਖੋ ਵੀ ਕਿਸਾਨਾਂ ਦੀ ਵੋਟ ਵੀ ਡਾਈਵਰਟ ਹੁੰਦੀ ਆ, ਵੀ ਆਹ ਫਲਾਨਾ ਗਰੁੱਪ ਆ ਜੀ, ਆਹ ਫਲਾਨੇ ਦਾ ਗਰੁੱਪ ਆ ਜੀ, ਆਹ ਫਲਾਨੇ ਦਾ ਗਰੁੱਪ ਆ, ਫਲਾਨਾ ਗਰੁੱਪ ਤਾਂ ਇੱਧਰ ਪਾ ਦੂਗਾ ਜੀ, ਫਲਾਨਾ ਗਰੁੱਪ ਇੱਧਰ ਪਾ ਦੂਗਾ।
ਹੂੰ ਹੂੰ
ਕਿਸਾਨਾਂ ਦੀ ਵੋਟ ਵੀ ਇਕੱਠੀ ਨਹੀਂ ਹੈਗੀ,
ਹੂੰ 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 ਹੂੰ
ਇਹ ਵੀ ਡਾਈਵਰਟ ਹੁੰਦੀ।
ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ ਚੰਦਰ ਪ੍ਰਕਾਸ਼ ਜੀ ਗੱਲਬਾਤ ਕਰਨ ਦੇ ਲਈ।
ਹੁਣ ਕੁਝ।
ਸੋ gidderbaha ਦੀ ਅਸੀਂ ਮੋਟੀ-ਮੋਟੀ ਗੱਲ ਕੀਤੀ ਹੈ। Manpreet Badal ਦਾ ਜਿਵੇਂ ਪ੍ਰਚਾਰ ਚੱਲ ਰਿਹਾ, ਪ੍ਰਚਾਰ ਦੌਰਾਨ ਜੋ ਸੋਸ਼ਲ ਮੀਡੀਆ ਤੇ ਇਹਨਾਂ ਦੇ ਜੋ ਵੀਡੀਓ ਸਾਹਮਣੇ ਆ ਰਹੀਆਂ ਨੇ, ਉਸ ਬਾਰੇ ਅਸੀਂ ਤਫਸੀਲ ਨਾਲ ਗੱਲ ਕੀਤੀ ਹੈ। ਬਾਕੀ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਚ ਵੀ ਕਿਸ ਤਰ੍ਹਾਂ ਦਾ ਮੁਕਾਬਲਾ ਰਹਿ ਸਕਦਾ ਹੈ, ਕਿਹਦੇ ਚਾਂਸਸ ਨੇ, ਉਸ ਬਾਰੇ ਵੀ ਅਸੀਂ ਥੋੜੀ ਬਹੁਤ ਗੱਲਬਾਤ ਕੀਤੀ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਕੌਣ ਜਿੱਤ ਸਕਦਾ ਹੈ ਮੁਕਾਬਲਾ? ਚਾਰ ਸੀਟਾਂ ਤੇ ਜ਼ਿਮਨੀ ਚੋਣ ਹੈ, gidderbaha ਤੇ ਸਭ ਦੀਆਂ ਨਿਗਾਹਾਂ ਟਿਕੀਆਂ ਨੇ, ਕਿਉਂਕਿ ਵੱਡੇ ਉਮੀਦਵਾਰ, ਵੱਡੇ ਚਿਹਰੇ ਮੈਦਾਨ 'ਚ ਨੇ। ਕੌਣ ਕਿੰਨੂੰ ਜੋ ਹੈ ਮੁਕਾਬਲਾ ਦੇ ਰਿਹਾ, ਇਸ ਬਾਰੇ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਰੱਖ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak.